ਹੈਗੀ ਜੀ ਮੁਗਲ ਕਾਲ ਦੀ ਗਾਗਰ, ਢਾਈ ਸੌ ਸਾਲ ਪੁਰਾਣੀ।
ਸਾਲ ਦੇ। ਹਾਂਜੀ, ਲੋਹੇ ਦੀ, ਉਦੋਂ ਲੋਹੇ ਦੀਆਂ ਹੁੰਦੀਆਂ ਸੀ।
ਇਹ ਸਰਬਲੋਹ ਹੋਊਗੀ ਫਿਰ ਇਹ?
ਹਾਂਜੀ, ਪਿਓਰ ਲੋਹੇ ਦੀ, ਲੋਹੇ ਤੋਂ।
ਲਓ ਅੱਛਾ ਜੀ, ਲਓ ਜੀ,
ਆਹ ਡੇਢ ਸੌ ਸਾਲ ਪੁਰਾਣੀ ਹੈ ਜੀ।
ਆਹ ਡੇਢ ਸੌ ਸਾਲ ਪੁਰਾਣੀ ਹੈ ਜੀ ਪੇਟੀ।
ਹਾਂਜੀ, ਪੁਰਾਣੀ ਪੇਟੀ ਆਹ, ਪੁਰਾਣੀ ਸਾਰੇ ਟਰੰਕ ਉਹਨਾਂ ਵੇਲਿਆਂ ਦੇ, ਢਾਈਆਂ ਦਾ ਲਗਭਗ ਹੈ।
ਹਾਂਜੀ, ਆ ਹੂੰ,
ਆਹ ਚਮਚੇ ਹੁੰਦੇ ਸੀ ਉਹਨਾਂ ਦੇ ਖਾਣ ਪੀਣ ਦੇ।
ਕੀ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆ ਪਰ ਅਸਲ 'ਚ ਬਾਈਕਸ ਨੇ ਆ, ਇਹ ਮੋਟਰਸਾਈਕਲ ਨੇ, ਇਹ ਕਿੰਨੇ ਪੁਰਾਣੇ ਨੇ ਇਹ ਦੱਸਣਗੇ ਭਾਈ ਸਾਹਿਬ ਜੀ।
ਹੂੰ।
ਦੱਸਿਓ ਜੀ ਇਹਨਾਂ ਬਾਰੇ, ਦੋਵਾਂ ਬਾਰੇ ਡਿਟੇਲ।
ਇਹ ਆ ਉੱਨੀ ਸੌ ਬਾਹਠ ਮਾਡਲ ਹੈ ਜੀ। ਆਹ ਪੁਰਾਣੇ ਜੀ ਜਵੈਲਰੀ ਬਾਕਸ ਆ ਜਿਹੜੇ ਪੁਰਾਣੇ ਲੋਕਾਂ ਦੇ,
ਆਹ ਕੀ ਬਾਤ ਆ। ਲਓ ਜੀ, ਆਹ ਕਰੋ ਜਵੈਲਰੀ ਬਾਕਸ ਚੈੱਕ।
ਪੁਰਾਣੇ ਜ਼ਮਾਨੇ ਦੇ ਰਾਜੇ ਮਹਾਰਾਜ ਵੇਲੇ ਦੇ ਜਵੈਲਰੀ ਬਾਕਸ ਆ ਰਹਿੰਦਾ ਸੀ।
ਕੀ ਬਾਤ, ਮਤਲਬ ਕੋਲੇ ਮਗਦੇ ਰਹਿੰਦੇ ਸੀ ਤੇ ਖਾਣਾ ਗਰਮ ਰਹਿੰਦਾ ਸੀਗਾ ਜੀ, ਭਾਫ ਨਿਕਲਦੀ ਰਹਿੰਦੀ ਸੀ ਵਿੱਚੋਂ, ਟਿਫਨ ਚ ਰੋਟੀਆਂ, ਸਬਜ਼ੀ, ਸਭ ਕੁਝ ਗਰਮ।
ਮਗਦੇ ਰਹਿੰਦੇ ਤੇ ਖਾਣਾ ਐ ਦੀ ਆ ਮਾੜੀ ਮੋਟੀ ਭਾਫ ਭੂਫ ਨਿਕਲਦੀ ਆ। ਹਾਂਜੀ ਹਾਂਜੀ, ਸਾਰਾ ਕੁਝ ਕੋਈ ਅਫਸਰਾਂ ਦਾ ਖਾਣਾ ਫਰੀ ਪਈ ਆ, ਅੰਗਰੇਜ਼ਾਂ ਦੀ ਆ ਸਾਰੀ।
ਅੱਛਾ ਜੀ, ਦਿਖਾ ਵੀ ਮੁੰਡਿਆ, ਆ ਸਾਰੀ ਕਰੋਕਰੀ ਅੰਗਰੇਜ਼ਾਂ ਦੇ ਟਾਈਮ ਦੀ, ਅੰਗਰੇਜ਼ਾਂ ਦੀ ਹੀ ਹੈ ਜੀ ਇਹ।
ਇੱਧਰ ਦੇਖੋ ਆ ਜਿਹੜੀ ਆ ਜਿਹੜੇ ਅੰਗਰੇਜ਼ਾਂ ਦੇ ਟੇ, ਹਾਂਜੀ, ਅੰਗਰੇਜ਼ਾਂ ਦੀ ਸਾਰੇ ਬ੍ਰਿਟਿਸ਼ ਕਹਿੰਦੇ ਆ।
ਇਹ ਚੀਨੀ ਦੇ ਭਾਂਡੇ ਨੇ ਸਾਰੇ, ਹਨਾ ਜੀ? ਅੱਛਾ ਜੀ,
ਪਿਛਲੇ ਜ਼ਮਾਨੇ 'ਚ ਤੇ ਆਹ ਰੀਲਾਂ ਵੀ ਹੈਗੀਆਂ ਮੇਰੇ ਕੋਲ ਪਈਆਂ ਇਹਦੀਆਂ।
ਅੱਛਾ ਜੀ, ਓ ਹੋ ਹੋ,
ਇਹ ਫਿਲਮ ਚੱਲਦੀ ਹੁੰਦੀ ਸੀ ਪਿਛਲੇ ਜ਼ਮਾਨੇ 'ਚ, ਪਿੰਡਾਂ 'ਚ ਵਿਖਾ ਕੇ ਆਉਂਦੇ ਹੁੰਦੇ ਸੀ।
ਅੱਛਾ ਥਾਈ ਹੈ ਜੀ।
ਚਾਰ ਬਰਨਲ ਜੀ ਆਰਮੀ ਦੇ ਵਿੱਚ ਹੁੰਦੇ ਸੀ, ਪਿੱਛੇ ਕੋਈ ਜ਼ਿਆਦਾ ਖਾਣਾ ਉਹਨਾਂ ਦਾ ਬਣਨਾ ਤੇ ਉਹ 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 ਜ਼ਿਆਦਾ ਕੁਆਂਟੀਟੀ 'ਚ।
ਹੂੰ, ਜਿਆਦੀ ਕੁਆਂਟੀਟੀ ਜਦੋਂ ਚੀਜ਼ ਬਣਾਉਂਦੇ ਨੇ ਜੀ।
ਹਾਂਜੀ, ਹਾਂ ਹਾਂ, ਲੱਕੜ ਦੇ ਫਰਾਈ ਸ਼ੁਰੂਆਤ 'ਚ।
ਲਓ ਜੀ, ਆ ਲੱਕੜ ਲੱਕੜ ਦੇ ਫਰਾਂ ਵਾਲਾ ਪੱਖਾ ਦੇਖੋ ਤੁਸੀਂ।
ਹਾਂ, ਇਹ ਉੱਨੀ ਸੌ ਪੈਂਤੀ ਦਾ ਹੈ ਜੀ।
ਅੱਛਾ ਜੀ, ਤਕਰੀਬਨ ਨੱਬੇ ਸਾਲ ਪੁਰਾਣਾ ਜੀ।
ਹਾਂ, ਉੱਨੀ ਸੌ ਪੈਂਤੀ ਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਇਸ ਵੀਡੀਓ ਦੇ ਵਿੱਚ, ਅੱਜ ਦੇ ਵਲੌਗ ਦੇ ਵਿੱਚ ਜੀ। ਤੇ ਆਪਾਂ ਖੜੇ ਆ ਹਰੀਕੇ ਪੱਤਣ, ਹਰੀਕੇ ਹੈਡ ਕਹਿ ਸਕਦੇ ਹੋ, ਹਰੀਕੇ ਪੱਤਣ। ਸੋ ਇਹ ਜਿਹੜੀ ਹਵੇਲੀ ਆ ਮੇਰੇ ਪਿੱਛੇ, ਤੁਸੀਂ ਰੀਡ ਕਰ ਲਿਆ ਹੋਣਾ, ਪੜ੍ਹ ਲੈਣਾ, Punjabi Virsa ਜਿਹੜਾ ਇੱਥੇ ਵਿਖਾਇਆ ਜਾਊਗਾ ਤੁਹਾਨੂੰ ਢਾਈ ਸੌ ਸਾਲ ਪੁਰਾਣਾ, ਤੇ Lahorian Di Haweli ਦੇ ਨਾਂ ਤੋਂ ਜਾਣੀ ਜਾਂਦੀ। ਦੇਖੋ ਜੀ ਇੱਧਰ, ਤੇ ਲੋਕੇਸ਼ਨ ਤੁਹਾਨੂੰ ਮੈਂ ਨੋਟ ਕਰਾ ਦਾਂ ਜੀ। ਇਹ ਬਾਈ ਜਿਹੜਾ ਵਿਖਾ ਰਿਹਾ ਮੇਰੇ ਬੈਕ ਸਾਈਡ ਤੇ, ਇੱਧਰ ਨੂੰ ਜਿਹੜਾ ਰੋਡ ਜਾਂਦਾ ਹੈ ਹਾਈਵੇ, ਇਹ ਹਾਈਵੇ ਜਾ ਰਿਹਾ ਜੀ ਮਖੂ ਵੱਲ ਨੂੰ, ਤੇ ਦੂਜੇ ਪਾਸੇ ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਜਾਂਦਾ ਜੀ ਹਾਈਵੇ। ਹੁਣ ਆਪਾਂ ਹਵੇਲੀ ਵੱਲ ਨੂੰ ਜਾਂਦੇ ਆ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ। ਇਹ ਡਿਵੈਲਪਮੈਂਟ ਚੱਲ ਰਹੀ ਹੈ ਜੀ ਹਵੇਲੀ ਦੀ। ਤੇ ਬਾਈ ਜੀ ਕਹਿੰਦੇ ਵੀ ਮੇਰੇ ਕੋਲ ਢਾਈ ਸੌ ਸਾਲ ਪੁਰਾਣੀਆਂ ਚੀਜ਼ਾਂ ਨੇ, ਆਈਟਮਾਂ ਨੇ, ਜਿਹਦੇ ਵਿੱਚ ਢਾਈ ਸੌ ਸਾਲ ਪੁਰਾਣੇ ਮੋਟਰਸਾਈਕਲ, ਢਾਈ ਸੌ ਸਾਲ ਪੁਰਾਣੇ ਬਰਤਨ, ਅੰਗਰੇਜ਼ਾਂ ਦੇ ਟਾਈਮ ਦੀਆਂ ਚੀਜ਼ਾਂ। ਸੋ ਉਹਨਾਂ ਸਾਰੀਆਂ ਨਾਲ ਤੁਹਾਨੂੰ ਵਾਕਫ ਕਰਾਵਾਂਗਾ, ਬਸ ਵਲੌਗ ਦੇ ਐਂਡ ਤੱਕ ਬਣੇ ਰਹੋ। ਆਜੋ ਗੱਲਬਾਤ ਕਰਦੇ ਹਾਂ ਜੀ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਠੀਕ ਠਾਕ ਜੀ।
ਵਧੀਆ ਚੱਲ ਰਿਹਾ ਸਿਸਟਮ? ਹਾਂਜੀ ਬਾਈ ਜੀ, ਮੈਂ ਜਦੋਂ ਪੜ੍ਹਿਆ ਬੋਰਡ ਦੇ ਉੱਪਰ ਵੀ ਢਾਈ ਸੌ ਸਾਲ ਪੁਰਾਣੀਆਂ ਜਿਹੜੀਆਂ ਵਿਰਾਸਤਾਂ ਤੁਸੀਂ ਸਾਂਭ ਕੇ ਰੱਖੀ ਹੈ, ਚਾਹੇ ਉਹ ਅੰਗਰੇਜ਼ਾਂ ਦੇ ਟਾਈਮ ਦੀ ਹੋਵੇ, ਚਾਹੇ ਉਹਨਾਂ ਤੋਂ ਪਹਿਲਾਂ ਦੇ ਟਾਈਮ ਦੀ ਹੋਵੇ, ਹਨਾ ਜੀ, ਬ੍ਰਿਟਿਸ਼ ਰਾਜ ਤੋਂ ਪਹਿਲਾਂ ਦੀ ਜਾਂ ਉਹਨਾਂ ਦੇ ਸਮਕਾਲੀ ਮੁਗਲ ਕਾਲ ਦੇ ਟਾਈਮ ਦੀ, ਉਹ ਸਾਰੀਆਂ ਚੀਜ਼ਾਂ ਤੁਸੀਂ ਆਪਦੇ ਇਸ ਹਵੇਲੀ ਦੇ ਵਿੱਚ ਕੈਦ ਕਰਕੇ ਰੱਖੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬ੍ਰਿ ਹਾਂਜੀ, ਬ੍ਰਿਟਿਸ਼ ਕਾਲ, ਉਸ ਤੋਂ ਜਿਹੜੀ ਮੁਗਲ ਕਾਲ, ਮੁਗਲ ਕਾਲ। ਹਾਂਜੀ ਹਾਂਜੀ ਹਾਂਜੀ
ਤੇ ਮੈਂ ਵੀ ਚਾਹਾਂਗਾ ਮੇਰੇ ਸਬਸਕ੍ਰਾਈਬਰਸ ਨੂੰ, ਵਿਊਵਰਸ ਨੂੰ ਜਿਹੜਾ ਤੁਸੀਂ ਉਹ ਪੋਰਟਰੇ ਕਰੋ, ਵਿਖਾਓ।
ਹਾਂਜੀ ਹਾਂਜੀ
ਤੇ ਕਰੀਏ ਜੀ ਸ਼ੁਰੂ, ਜੇ ਤੁਹਾਡੀ ਇਜਾਜ਼ਤ ਹੋਵੇ।
ਹਾਂਜੀ, ਦੇਖੋ ਜੀ, ਜਿੱਧਰੋਂ ਮਰਜ਼ੀ ਸ਼ੁਰੂ ਹੋ ਜਾਓ, ਜੇ ਇੱਧਰੋਂ ਹੋਣਾ ਤੇ ਇੱਥੇ ਇੱਧਰ ਆ ਜਾਓ।
ਲਓ ਜੀ, ਹਾਂਜੀ ਜੀ ਜੀ। ਸਭ ਤੋਂ ਪਹਿਲਾਂ ਦੇਖੋ ਜੀ ਤੁਸੀਂ ਇਹ ਇਹ ਸਕੂਟਰ ਨੇ ਜੀ, ਇਹ ਦੱਸੋ ਮੈਨੂੰ ਕਿਹੜੇ ਟਾਈਮ ਦਾ?
ਇਹ ਹੈਗਾ ਜੀ, ਇਹ ਲੰਬਰੇਟਾ ਜੀ, ਉੱਨੀ ਸੌ ਸਤਵੰਜਾ ਮਾਡਲ ਹੈ ਜੀ।
ਅੱਛਾ, ਇਹਦਾ ਨਾਮ ਲੰਬਰੇਟਾ ਜੀ ਜੀ,
ਹਾਂਜੀ, ਇਟਲੀ ਦਾ, ਮੇਡ ਇਨ ਇਟਲੀ ਆ।
ਅੱਛਾ ਜੀ,
ਹਾਂਜੀ, ਇਟਲੀ ਦਾ ਬਣਿਆ ਹੋਇਆ ਆ।
ਓਕੇ ਜੀ।
ਜਿਹੜਾ ਹੈਗਾ ਇਹਨੂੰ ਪ੍ਰੀਹਾ ਕਹਿੰਦੇ ਸੀ। ਉਸ ਤੋਂ ਬਾਅਦ
ਅੱਛਾ, ਇਹ ਇੱਕ ਮਿੰਟ ਜੀ, ਮਾਫ ਕਰਨਾ, ਆਹ ਲੰਬਰੇਟਾ ਜਿਹੜਾ ਜੀ, ਇਹ ਕਿੰਨੇ ਸੀਟਰ ਹੋ ਗਿਆ?
ਹਾਂਜੀ
ਤਿੰਨ ਸੀਟਰ ਜੀ।
ਹਾਂਜੀ ਹਾਂਜੀ, ਇਹ ਪਹਿਲਾਂ ਦੱਸਦੇ ਵੀ ਇਹ ਬੰਬੇ 'ਚ ਸਭ ਤੋਂ ਪਹਿਲਾਂ ਆਏ ਸੀ, ਇਹ ਬਿਜਲੀ ਬੋਰਡ ਵਾਲਿਆਂ ਨੂੰ ਦਿੱਤੇ ਗਏ ਸੀ।
ਅੱਛਾ ਜੀ,
ਜਿੰਨਾਂ ਤੋਂ ਮੈਂ ਲੈ ਕੇ ਆਇਆ ਉਹਨਾਂ ਦੱਸਿਆ ਉਹ ਬਿਜਲੀ ਬੋਰਡ ਵਾਲੇ ਲਾਈਟ ਨੂੰ ਠੀਕ ਕਰਨ ਲਈ ਵਾਧਾ ਘਾਟਾ ਜਾਂ ਦੋ ਜਾਂ ਤਿੰਨ ਬੰਦੇ ਨਾਲ ਜਾਂਦੇ ਸੀ।
ਬਿਲਕੁਲ ਜੀ।
ਇਹਦੇ 'ਚ ਸਮਾਨ ਵਗੈਰਾ ਰੱਖਦੇ ਸੀ ਨਾਲ।
ਇਸ ਲਓ ਜੀ, ਆਹ ਟਰਾਲੀ ਹੈ, ਬੰਦਾ ਵੀ ਬਹਿ ਸਕਦਾ ਸੀ ਇਹਦੇ 'ਚ।
ਇਹ ਟਰਾਲੀ ਨਾਲ ਇਹਦੇ। ਹਾਂਜੀ, ਬੰਦਾ ਬਹਿੰਦਾ ਵਿੱਚ ਜੀ।
ਇਹ ਚੀਜ਼ਾਂ ਨਾ ਅਸੀਂ ਮੂਵੀਆਂ 'ਚ ਹੀ ਦੇਖੀਆਂ ਨੇ, ਫਿਲਮਾਂ 'ਚ, ਪਰ ਅੱਜ ਰੀਅਲ ਲਾਈਫ 'ਚ ਮੈਂ ਵੈਰੀ ਫਸਟ ਟਾਈਮ ਇਹ ਦੇਖ ਰਿਹਾ ਜੀ।
ਹਾਂਜੀ ਹਾਂਜੀ, ਸ਼ੋਲੇ ਫਿਲਮ ਦੇ ਵਿੱਚ ਹੀ।
ਤੇ ਤੁਸੀਂ ਤਾਂ ਆਪਦੇ ਟਾਈਮ 'ਚ ਕਿਵੇਂ ਦੇਖੀਆਂ ਪੂਰੀਆਂ ਜੀ ਇਹ?
ਅੱਛਾ ਜੀ ਜੀ ਹਾਂ, ਨਹੀਂ, ਆਹ ਤੇ ਵੇਖੇ ਆ ਤਾਂ ਅਸੀਂ ਛੋਟੇ ਦੇ ਛੋਟੇ ਹੁੰਦੇ ਵੇਖਿਆ, ਤੇ ਬਾਕੀ ਉਹ ਨਾਲ ਨਹੀਂ ਸੀ ਹੁੰਦੀ, ਉਹ ਅਸੀਂ ਹੁਣੀ ਵੇਖੀ ਆ।
ਆਹ ਵਾਲੇ। ਅੱਛਾ ਜੀ। ਅੱਛਾ ਜੀ, ਆਹ ਨਾਲ ਜਿਹੜੀ ਲੱਗੀ ਤੇ ਉਦੋਂ ਚੱਲਦੇ ਰਹੇ ਉਧਰ।
ਹਾਂਜੀ, ਤੇ ਇਹ ਇਹਨਾਂ ਨੂੰ ਵੇਂਦੇ ਰਹੇ ਛੋਟੇ ਛੋਟੇ ਹੁੰਦੇ ਪ੍ਰੀਹਾ।
ਲਓ ਜੀ, ਹਾਂਜੀ।
ਉਹ ਇਹ ਪ੍ਰੀਹਾ ਸਕੂਟਰ ਆ।
ਇਹ ਕਿਹੜਾ ਮਾਡਲ ਹੈ ਜੀ?
ਇਹ ਵੀ ਹੈਗਾ ਮੇਰਾ ਖਿਆਲ ਉੱਨੀ ਸੌ ਸੱਠ ਕੇ ਪੈਂਹਠ ਦੇ ਨੇੜੇ ਤੇੜੇ ਦਾ।
ਹੂੰ ਆਹ ਲਓ ਜੀ ਚੇਤਕ।
ਆ ਉੱਨੀ ਸੌ ਬਹੱਤਰ ਮਾਡਲ ਆ, ਇਹ ਹੈਗਾ ਚੇਤਕ ਸ਼ਾਇਦ ਸ਼ਾਇਦ।
ਇਹ ਤਾਂ ਇਹ ਤਾਂ ਅਸੀਂ ਵੀ ਦੇਖਿਆ, ਆਹ ਸਾਡੇ ਲਈ ਦੂਰ ਦੀ ਚੀਜ਼ ਹੈ ਜੀ ਜਿਹੜਾ ਆਹ ਪ੍ਰਿਆ ਜੀ, ਤੇ ਜਿਹੜਾ ਉਹ ਚੇਤਕ ਬਾਈ ਦਿਖਾ ਕੇ ਹਟਿਆ ਇਹ।
ਹਾਂਜੀ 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 ਹਾਂਜੀ
ਅੱਛਾ ਜੀ, ਇਹ ਹੈਗਾ ਨਵਾਂ ਸਾਡੇ ਵਾਸਤੇ ਜੀ, ਦੇਖਿਆ ਜੀ।
ਹਾਂਜੀ। ਆਹ ਬਾਅਦ ਆ ਬਾਅਦ ਚ ਇਹ ਬੋਬੀ ਰਾਜਦੂਤ।
ਅੱਗੇ ਗੱਲ ਆ ਗਈ ਜੀ ਆ। ਲੈ ਵੀ ਮੁੰਡਿਆ, ਸਾਈਡ ਤੋਂ ਦਿਖਾ ਕੇ ਨਾ ਬੋਬੀ ਰਾਜਦੂਤ ਚੰਗੀ ਤਰ੍ਹਾਂ ਅੰਦਰਲੇ ਪਾਸੇ ਜਾ ਕੇ। ਇਹ ਬਿਲਕੁਲ ਛੋਟਾ ਜਿਹਾ ਮੋਟਰਸਾਈਕਲ ਹੈ ਜੀ ਬੋਬੀ ਰਾਜਦੂਤ।
ਹਾਂਜੀ, ਛੋਟੇ ਛੋਟੇ ਟਾਇਰ ਆ। ਇਹ ਬੋਬੀ ਫਿਲਮ ਦੇ ਵਿੱਚ ਵਿਖਾਇਆ ਗਿਆ ਸੀ, ਇੱਥੋਂ ਹੀ ਇਹਦਾ ਨਾਮ ਬੋਬੀ ਰਾਜਦੂਤ ਪੈ ਗਿਆ। ਇਹ ਰਾਜਦੂਤ ਵਾਲਿਆਂ ਦਾ ਹੈ।
ਹਾਂ, ਇਹ ਮੈਂ ਅੱਛਾ ਜੀ, ਰਾਜਦੂਤ ਵਾਲਿਆਂ ਦਾ ਫਿਲਮ ਦੇ ਨਾਂ ਨਾਲ ਨਾਂ ਜੁੜਿਆ ਇਹਦਾ
ਆਪ ਉਹਦੇ ਨਾਲ ਕਰਕੇ ਇਹਨੂੰ ਬੋਬੀ ਰਾਜਦੂਤ ਆਖਣ ਲੱਗ ਪਏ। ਬੋਬੀ ਫਿਲਮ 'ਚ ਪਹਿਲੀ ਵਾਰ ਵਿਖਾਇਆ ਗਿਆ ਸੀ ਇਹ, ਹੀਰੋ ਹੀਰੋਇਨ ਕੋਲ ਸੀ।
ਜੀ। ਹੁਣ ਹੁਣ ਦੇਖੋ ਤੁਸੀਂ ਮੇਨ ਚੀਜ਼, ਆਹ ਦੋ ਮੇਰੇ ਕੋਲ ਖੜੇ ਨੇ।
ਹੂੰ
ਇਹ ਤੁਸੀਂ ਵੇਖਣ 'ਚ ਤਾਂ ਸਾਈਕਲ ਲੱਗ ਰਹੇ ਨੇ ਤੁਹਾਨੂੰ, ਪਰ ਅਸਲ 'ਚ ਬਾਈਕਸ ਨੇ ਆ, ਇਹ ਮੋਟਰਸਾਈਕਲ ਨੇ।
ਹਾਂਜੀ ਹੂੰ
ਇਹ ਕਿੰਨੇ ਪੁਰਾਣੇ ਨੇ ਇਹ ਦੱਸਣਗੇ ਭਾਈ ਸਾਹਿਬ ਜੀ, ਦੱਸਿਓ ਜੀ ਇਹਨਾਂ ਬਾਰੇ, ਦੋਵਾਂ ਬਾਰੇ ਡਿਟੇਲ
ਇਹ ਆ ਉੱਨੀ ਸੌ ਬਾਹਠ ਮਾਡਲ ਹੈ ਜੀ।
ਜੀ।
ਇਹ ਇਨੋਸੈਂਟ ਹੀ ਆ, ਲਮਰੇਟਾ ਇਨੋਸੈਂਟ ਹੀ, ਲਮਰੇਟਾ ਕੰਪਨੀ ਦਾ ਹੀ ਹੈ ਇਹ।
ਅੱਛਾ ਜੀ ਜੀ।
ਇਨੋਸੈਂਟ ਹੀ ਆ। ਉਹ ਸਵੇਗਾ ਹੈ।
ਸਵੇਗਾ।
ਹਾਂਜੀ, ਉਹਨੂੰ ਨੰਬਰ ਪਲੇਟ ਨਹੀਂ ਲੱਗਦੀ ਕਿਉਂਕਿ ਉਣੰਜਾ ਸੀਸੀ ਆ, ਪੰਜਾਹ ਤੋਂ ਥੱਲੇ ਆ।
ਅੱਛਾ ਜੀ,
ਪੰਜਾਹ ਤੋਂ ਗਾਂਹ ਜਿਹੜੇ ਹੋਵੇ ਉਹਨੂੰ ਨੰਬਰ ਪਲੇਟ ਨਹੀਂ ਸੀ ਲੱਗਦੀ।
ਅੱਛਾ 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 ਜੀ।
ਹਾਂਜੀ, ਇਹ ਇਹ ਪੰਜਾਹ ਪਲੱਸ ਸੀਸੀ ਆ, ਇਹਨੂੰ ਨੰਬਰ ਪਲੇਟ ਲੱਗੀ ਹੋਈ ਆ, ਮਹਾਰਾਸ਼ਟਰ ਦਾ ਨੰਬਰ ਹੈ ਔਰ ਇਹਦੀ ਆਰਸੀ ਵੀ ਹੈਗੀ ਮੇਰੇ ਕੋਲ।
ਲਓ ਜੀ, ਲਓ ਜੀ, ਲਓ ਜੀ। ਅੱਛਾ ਅੱਛਾ, ਮੈਨੂੰ ਇਹ ਦੱਸੋ ਅੰਕਲ ਜੀ, ਤੁਸੀਂ ਇਹ ਸ਼ੌਂਕ ਹੈ ਤੁਹਾਨੂੰ ਚੀਜ਼ਾਂ ਇਕੱਠੀਆਂ ਕਰਨ ਦਾ, ਗੈਦਰ ਕਰਨ ਦਾ ਪੁਰਾਣੀਆਂ, ਹਨਾ ਜੀ, ਤੇ ਇਹ ਕਿੰਨੇ ਚਿਰ ਤੋਂ ਤੁਸੀਂ ਇਕੱਠੀਆਂ ਕਰ ਰਹੇ ਹੋ?
ਹਾਂਜੀ ਹਾਂਜੀ। ਮੈਨੂੰ ਪੰਦਰਾਂ ਪਲੱਸ ਸਾਲ ਹੋ ਚੱਲੇ ਆ ਜੀ ਇਹ ਸਮਾਨ ਇਕੱਠਾ ਕਰਦੇ।
ਲਓ ਜੀ, ਸ਼ੌਂਕ ਦੀ ਕੋਈ ਹੱਦ ਨਹੀਂ, ਕੋਈ ਸੀਮਾ ਨਹੀਂ।
ਹੂੰ ਹਾਂ ਹਾਂਜੀ ਹੂੰ
ਪੰਦਰਾਂ ਸਾਲ ਤੋਂ ਉੱਪਰ ਹੋ ਗਏ ਨੇ ਬਾਈ ਜੀ ਨੂੰ ਇਹ ਸਾਰਾ ਸਮਾਨ ਇਕੱਠਾ ਕਰਦਾ। ਇੱਥੇ ਬਸ ਨਹੀਂ ਗੀ, ਹੁਣ ਜਿਹੜੀਆਂ ਚੀਜ਼ਾਂ ਤੁਹਾਨੂੰ ਮੇਨ ਦਿਖਾਉਣੀਆਂ ਨੇ ਉਹਨਾਂ 'ਚ ਨੇ ਬਰਤਨ, ਪੁਰਾਣੇ ਟੈਲੀਫੋਨ, ਮਤਲਬ ਮੈਂ ਇਕੱਲੀ ਇਕੱਲੀ ਚੀਜ਼ ਦਾ ਨਾਂ ਲਵਾਂਗਾ ਤੇ ਵੀਡੀਓ ਲੰਬੀ ਹੋ ਜਾਊਗੀ।
ਹਾਂਜੀ ਹਾਂਜੀ ਹੂੰ ਉਹ ਬਰਤਨ ਵੇਖ ਲਓ ਜੀ, ਆ ਜਾਓ।
ਆਪਾਂ ਚੱਲਦੇ ਹਾਂ ਚੀਜ਼ਾਂ ਵੱਲ। ਆ ਜਾਓ ਜੀ, ਆ ਜਾਓ ਨਾਲ ਨਾਲ। ਤੇ
ਇਹ ਚੌਂਕਾ ਚੁੱਲ੍ਹੇ ਦਾ ਸੈਟਅਪ ਬਣਾਇਆ ਗਿਆ ਜੀ।
ਜੀ ਜੀ
ਇਹ ਥੋੜਾ ਸਮਾਨ ਸਮੂਨ ਜਿਹੜਾ ਪਿਆ ਨਾ ਚੁੱਕਣ ਚਕਾਉਣ ਵਾਲਾ, ਇਹ ਰੱਖਣ ਵਾਲਾ, ਇਹ ਸਾਡੇ ਉਹ ਲੇਬਰ ਵਾਲੇ ਬੰਦੇ ਨਹੀਂ ਅੱਜ ਆਏ, ਉਹ ਵਿਆਹ ਗਏ ਸੀ।
ਹਾਂਜੀ ਹਾਂਜੀ। ਅੱਛਾ ਜੀ, ਡਿਵੈਲਪਮੈਂਟ ਚੱਲ ਰਹੀ ਹੈ ਜੀ।
ਹਾਂ ਹਾਂ, ਚੱਲ ਰਹੀ ਹੈ ਜੇ ਅਜੇ ਕੋਈ ਸਾਲ ਕੁ ਤੱਕ ਵੇਖਿਓ, ਫਿਰ ਮੈਂ ਫਿਰ ਮੈਂ ਕਰਕੇ ਵਿਖਾਵਾਂਗਾ ਤੁਹਾਨੂੰ।
ਹਾਂਜੀ, ਆਓ ਜੀ। ਜੀ ਜੀ।
ਇਹ ਪੁਰਾਣੇ ਬਰਤਨ ਜੀ ਜਿਹੜੇ ਪਿਛਲੇ ਜ਼ਮਾਨੇ ਦੇ ਵਿੱਚ ਹੁੰਦੇ ਸੀ ਇਸ ਤਰ੍ਹਾਂ ਦੇ।
ਲਓ ਜੀ, ਕਰੋ। ਲਓ ਜੀ, ਇਹ ਜ਼ੂਮ ਕਰਕੇ ਦਿਖਾ ਬਈ ਨੇੜੇ ਜਾ ਕੇ, ਸਰਾਈਆਂ ਸਰੂਈਆਂ ਜਿਹੀਆਂ ਜਿਹੜੀਆਂ।
ਹਾਂ ਹਾਂਜੀ ਹਾਂਜੀ ਹੂੰ ਹਾਂਜੀ।
ਆਹ ਦੇਖੋ ਮਾੜਾ ਜਿਹਾ, ਆਹ ਦੇਖੋ ਜੀ, ਇੱਧਰ ਕਰੋ ਚੈੱਕ। ਆਹ ਇਹ ਕਿਹੜੇ ਮੈਟਲ ਚ ਕਿਹੜੇ ਚ ਬਣੇ ਧਾਤ ਜੀ? ਇਹ ਪਿੱਤਲ ਦੇ ਨੇ, ਤਾਂਬੇ ਦੇ ਨੇ, ਕਿੱਦਾਂ ਨੇ ਜੀ ਇਹ?
ਬਸ ਕੋਈ ਪਿੱਤਲ ਦਾ, ਕੋਈ ਜੇ ਐਂਡ ਕੇ ਦੇ ਨੇ, ਕੁਛ ਇੱਧਰ, ਕੋਈ ਪੰਜਾਬ ਦੇ ਵਿੱਚ ਪੁਰਾਣੇ ਜਿਹੜੇ ਮਤਲਬ ਕਿ ਜਿਸ ਤਰ੍ਹਾਂ ਆਹ ਜਿਹੜੇ ਸੀ ਇਹ ਪਿਛਲੇ ਜ਼ਮਾਨੇ ਦੇ ਵਿੱਚ ਆ ਐਡੇ ਐਡੇ ਗਲਾਸ ਹੁੰਦੇ ਸੀ, ਹੁਣ ਤੁਸੀਂ ਵੇਖੋ ਜੀ, ਆਹ ਵੇਖੋ ਜੀ, ਐਡੇ ਐਡੇ ਗਲਾਸ ਹੁੰਦੇ ਸੀ।
ਅੱਛਾ ਜੀ, ਉਹ ਬੱਲੇ ਜੀ, ਇਹ ਪਿੱਤਲ ਦਾ ਗਲਾਸ ਹੈ ਜੀ। ਇਹ 'ਚ ਤਾਂ ਮੈਂ ਨਾਲ ਲੀਟਰ ਦੇ ਨੇੜੇ ਚੀਜ਼ ਪੈ ਜਾਂਦੀ ਹੋਣੀ ਹੈ ਜੀ।
ਜਿਆਦੀ ਜਿਆਦੀ ਪੈਂਦੀ ਜੀ, ਸਵਾ ਲੀਟਰ ਮੈਂ ਮਿਣ ਕੇ ਵੇਖੇ ਆ। ਇਹਨਾਂ ਨੂੰ ਪਿਆਓ ਕਹਿੰਦੇ ਸੀ, ਅੱਜ ਵੀ ਲਿਖਿਆ ਹੋਇਆ ਹੈ ਇਹ ਗੁਰਦੁਆਰੇ ਦਾ ਨਾਂ ਹੈ।
ਅੱਛਾ ਜੀ,
ਗੁਰਦੁਆਰਿਆਂ ਦੇ ਵਿੱਚ ਜਾਂ ਲੰਗਰਾਂ ਦੇ ਵਿੱਚ ਪਾਣੀ ਇਹਨਾਂ ਦੇ ਨਾਲ ਜਿਹੜਾ ਸੀ ਪਾਣੀ ਵਰਤਾਇਆ ਜਾਂਦਾ ਸੀ, ਜਲ ਵਰਤਾਇਆ ਜਾਂਦਾ ਸੀ।
ਹਾਂਜੀ, ਕਿਆ ਬਾਤ ਹੈ ਜੀ।
ਆਹ ਜਿਹੜੇ ਇਹ ਪਿਆਓ, ਇਹਨਾਂ ਨੂੰ ਪਿਆਓ ਕਹਿੰਦੇ ਸੀ।
ਲਓ ਜੀ, ਕਰੋ ਚੈੱਕ, ਨਾਲੇ ਨਾਮ ਆਪਾਂ ਨੂੰ ਇਤਿਹਾਸਕ ਨਾਮ ਪਤਾ ਲੱਗ ਰਹੇ ਚੀਜ਼ਾਂ ਦੇ ਵੀ ਪੁਰਾਣੇ ਹਿਸਟਰੀ ਦੇ ਵਿੱਚ ਚੀਜ਼ਾਂ ਦੇ ਆਹ ਨਾਮ ਹੁੰਦੇ ਸਨ।
ਹਾਂਜੀ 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 ਇਹ ਵੇ ਇਹ ਇਹ ਜੀ ਇਹਨੂੰ ਗੰਗਾ ਸਾਗਰ ਕਹਿੰਦੇ ਜੀ। ਇਹ ਵੀ ਗੁਰੂ ਗੋਬਿੰਦ ਸਿੰਘ ਦੇ ਵੇਲੇ ਤੁਸੀਂ ਇਤਿਹਾਸ ਸੁਣਿਆ ਹੋਊਗਾ, ਤੇ ਇਹ ਹੁਣ ਪੁਰਾਣਾ ਪਤਾ ਨਹੀਂ ਕਿੰਨਾ ਕੁ, ਬਾਕੀ ਉਹਨਾਂ ਵੇਲਿਆਂ 'ਚ ਇੱਕ ਗੰਗਾ ਸਾਗਰ ਅਸਲ ਉਹਨਾਂ ਵਿੱਚ।
ਅੱਛਾ ਜੀ, ਅੱਛਾ ਜੀ, ਲਓ ਜੀ, ਇਹ ਪਿੱਤਲ 'ਚ ਹੈ ਜੀ ਬਣੀ ਹੋਈ।
ਹਾਂ ਹਾਂਜੀ, ਪਿੱਤਲ 'ਚ ਗੰਗਾ ਸਾਗਰ ਇਹਨੂੰ ਕਹਿੰਦੇ ਸੀ ਉਹਨੂੰ।
ਜੀ ਜੀ, ਛੋਟੀ ਤੋਂ ਛੋਟੀ ਇਹਨਾਂ ਕੋਲ ਕੇਤਲੀ ਕਹਿ ਲਓ, ਛੋਟੀ ਤੋਂ ਛੋਟੀ ਚੀਜ਼ ਇਹਨਾਂ ਕੋਲ ਮਿਲ ਜੀ ਤੇ ਵੱਡੀ ਤੋਂ ਵੱਡੀ ਜਿਹੜੀ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ
ਬਾਕੀ ਨਾ ਇਹਨਾਂ ਬਾਈ ਜੀ ਇਹਨਾਂ ਕੋਲ ਕਹਿੰਦੇ ਵੀ ਮੇਰੀ ਨਾ ਤਬੀਅਤ ਨਹੀਂ ਥੋੜੀ ਠੀਕ ਹੈਗੀ। ਆਹ ਬਾਲਟੀ ਹੈ, ਇੱਕ ਵੀਡੀਓ ਤੁਸੀਂ ਦੇਖੀ ਹੋਣੀ ਹੈ ਬਾਈ ਦੀ, ਉਹ ਬਾਲਟੀ ਦੇ ਵਿੱਚ ਕਿੰਨੇ ਭਾਂਡੇ ਤੁਸੀਂ ਕਿਹਾ ਸੀ ਇਹਦੇ ਚ ਨੇ?
ਹਾਂਜੀ ਹਾਂਜੀ ਤਾਂ ਕਰੋ। ਹਾਂਜੀ ਹਾਂਜੀ ਇਹ ਸੱਠ ਪੈਂਹਠ ਭਾਂਡੇ ਆ ਜੀ ਲਗਭਗ ਸੱਠ।
ਇਸ ਬਾਲਟੀ ਦੇ ਵਿੱਚ ਦਿਖਾ ਵੀ ਬੱਲੇ ਇੱਧਰ ਹੈ, ਆਹ ਬਾਲਟੀ ਦੇ ਵਿੱਚ ਬਾਈ ਜੀ ਕਹਿੰਦੇ ਕਿ ਸੱਠ ਪੈਂਹਠ ਭਾਂਡੇ ਇਕੱਠੇ ਕਰਕੇ ਇੱਕ ਦੇ ਵਿੱਚ ਹੀ ਮਤਲਬ ਜੁੜ ਕੇ ਆਪਾਂ ਕੱਲੀ ਬਾਲਟੀ ਲੈ ਕੇ ਜਾ ਸਕਦੇ ਹਾਂ ਸਫ਼ਰ ਤੇ, ਸਫਰੀ ਬਾਲਟੀ ਜੀ।
ਹਾਂ ਹਾਂ ਹਾਂਜੀ ਹਾਂ ਹਾਂਜੀ ਇਹਨੂੰ ਸਫਰੀ ਬਾਲਟੀ ਕਹਿੰਦੇ ਸੀ। ਪਿਛਲੇ ਜ਼ਮਾਨੇ 'ਚ ਜਦੋਂ ਲੰਮੇ ਸਫ਼ਰ ਤੇ ਜਾਂਦੇ ਸੀ ਲੋਕ ਤੇ ਰਸਤੇ 'ਚ ਖਾਣਾ ਬਣਾਉਣ ਲਈ ਇਹ ਘੱਟੋ ਘੱਟ ਪੱਚੀ ਤੀਹ ਬੰਦਿਆਂ ਦਾ, ਚਾਲੀਆਂ ਦਾ ਖਾਣਾ ਇਹਦੇ 'ਚ ਬਣ ਬਣ ਜਾਂਦਾ ਸੀ।
ਹੂੰ, ਅੱਛਾ ਜੀ, ਇੰਨਾ ਮਤਲਬ ਇਹਦੇ ਚ ਹੈਗਾ ਜੀ, ਬਹਿ ਕੇ ਖਾ ਸਕਦੇ ਸੀ ਪੱਚੀ ਤੀਹ ਜਣੇ।
ਇੰਨੇ ਬਰਤਨ ਇਹਦੇ ਵਿੱਚ। ਹਾਂਜੀ ਹਾਂਜੀ ਸੱਤ ਤੇ ਜਿਹੜੇ ਪਤੀਲੇ ਹੀ ਬਣ ਜਾਂਦੇ ਵਿੱਚ, ਜਿਨ੍ਹਾਂ ਦੇ ਵਿੱਚ ਆਪਾਂ ਉਹ ਖਾਣਾ ਬਣਾ ਸਕਦੇ ਹਾਂ।
ਲਓ ਜੀ, ਪੰਜ ਸੱਤ ਪਤੀਲੇ ਇਸ ਬਾਲਟੀ 'ਚ ਕੈਦ।
ਹਾਂ ਹਾਂ ਹੂੰ।
ਇਹ ਆਪਣਾ ਇਹ ਮੈਂ ਨਾ ਮੇਰੀ ਇਹਨਾਂ ਨਾਲ ਗੱਲ ਹੋ ਗਈ ਬਾਈ ਜੀ ਨਾਲ, ਜਦੋਂ ਮੈਂ ਦੁਬਾਰੇ ਇੱਧਰ ਆਉਂਗਾ ਫਿਰ ਦੁਬਾਰੇ ਇਹਦੀ ਵੀਡੀਓ ਬਣਾਉਣੀ ਹੈ ਜੀ ਆਪਾਂ, ਠੀਕ ਆ?
ਹਾਂਜੀ ਬਣਾ ਲਾਂਗੇ, ਅੱਜ ਮੈਂ ਠੀਕ ਨਹੀਂ ਹੋਈ।
ਫੇਸਬੁੱਕ ਤੇ ਆਪਣੀ ਤੇ ਤੇ ਇੰਸਟਾ ਤੇ ਕੋਸ਼ਿਸ਼ ਕਰਾਂਗੇ, ਨਾਲੇ YouTube ਤੇ ਤਾਂ ਪਾਉਣੀ ਹੋਈ ਆ।
ਹਾਂ ਹਾਂ ਆਹ ਜਿਹੜੀਆਂ ਗਾਗਰਾਂ, ਆਹ ਜਿਹੜੀਆਂ ਆਹ ਮੁਗਲ ਕਾਲ ਦੀ ਹੈ, ਮੁਗਲ ਕਾਲ ਢਾਈ ਸੌ ਸਾਲ ਦੇ।
ਆਹ ਚੈੱਕ ਕਰੋ ਜੀ, ਗਾਗਰਾਂ ਕਰੋ ਜੀ ਚੈੱਕ। ਇਹ ਕਿਹੜੇ ਕਾਲ ਦੀ ਹੈ? ਆ ਹੈਗੀ ਜੀ ਮੁਗਲ ਕਾਲ ਦੀ ਗਾਗਰ, ਢਾਈ ਸੌ ਸਾਲ ਪੁਰਾਣੀ।
ਹਾਂਜੀ, ਲੋਹੇ ਦੀ, ਉਦੋਂ ਲੋਹੇ ਦੀਆਂ ਹੁੰਦੀਆਂ ਸੀ।
ਇਹ ਸਰਬਲੋਜ ਹੋਊਗੀ ਫਿਰ ਇਹ।
ਹਾਂਜੀ, ਪਿਓਰ ਲੋਹੇ ਦੀ। ਲੋਹੇ ਤੋਂ ਬਾਅਦ ਆਈਆਂ ਜੀ ਇਹ ਦੂਜੇ ਦੀਆਂ ਤਾਂਬੇ ਦੀਆਂ, ਤਾਂਬੇ ਤੋਂ ਬਾਅਦ ਆ ਪਿੱਤਲ ਦੀਆਂ ਆਈਆਂ।
ਲਓ ਜੀ, ਆਹ ਲਓ ਜੀ, ਆਹ ਦੋ ਉੱਪਰ ਵਾਲੀਆਂ ਇਹ ਕਦੋਂ, ਇਹ ਇਹ ਕਿਹੜੇ?
ਇਹ ਪਿੱਤਲ ਦੀਆਂ, ਇਹ ਤੇ ਬਾਅਦ ਦੀਆਂ।
ਅੱਛਾ, ਇਹ ਬਾਅਦ ਦੀਆਂ ਨੇ। ਆਹ ਮੁਗਲ ਕਾਲ ਦੇ ਟਾਈਮ ਦੀ ਹੈ।
ਹਾਂਜੀ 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 ਆਹ ਵੀ ਹੁਣ ਜਿਹੜੀ ਆ ਵੀ ਆ ਵੀ ਬਣੇ ਆ ਮਟਕੇ, ਇਹ ਤਾਂਬੇ ਦੇ ਆ।
ਆਹ ਚੈੱਕ ਕਰੋ ਜੀ, ਆਹ ਤਾਂਬੇ ਦੇ ਨੇ ਜੀ।
ਇਹ ਵੀ ਕੋਈ ਹੁਣ ਧੋਣ ਵਾਲੇ ਥੋੜੇ ਜੇ ਗੱਲ ਆ ਵੀ ਇਹ ਵੀ ਆਹ ਛੰਨੇ ਵੇਖੋ ਜੀ, ਆਹ ਦੋ ਦੋ ਕਿਲੋ ਇਹਨਾਂ 'ਚ।
ਹਾਂਜੀ, ਹੂੰ, ਆਹ ਦੇਖੋ, ਆ ਲਓ ਜੀ, ਆਹ ਲੱਸੀਆਂ ਪੀਂਦੇ ਸਨ ਸਾਡੇ ਬਜ਼ੁਰਗ ਇਹਦੇ ਵਿੱਚ ਜੀ, ਇਹ ਛੰਨੇ ਦੇ ਵਿੱਚ।
ਹਾਂ, ਇਹਨਾਂ ਦੇ ਵਿੱਚ ਲੋਕ ਰੋਟੀ ਪਾਣੀ ਖਾਂਦੇ ਸੀ, ਕਿਹੜੇ ਕਿਹੜੇ ਲੋਕ। ਹਾਂਜੀ ਹਾਂਜੀ ਹਾਂ, ਇਹਦੇ ਵਿੱਚ ਜ਼ਿਆਦਾ ਪੈਂਦਾ ਜ਼ਿਆਦਾ।
ਇਹਦੇ 'ਚ ਲੀਟਰ ਪੈ ਜਾਂਦਾ ਹੋਣਾ ਜੀ ਮੇਰਾ ਹਿਸਾਬ ਨਾਲ, ਕਿਉਂਕਿ ਭਾਰਾ ਮੈਂ ਕਹਿੰਦਾ ਵੀ ਇਹ ਕਿਲੋ ਦੇ ਕਿਲੋ ਤੋਂ ਵੱਧ ਹੋਊਗਾ, ਕਿਲੋ ਤੋਂ ਵੱਧ ਆ ਜੀ ਇਹ ਛੰਨਾ।
ਹਾਂਜੀ ਹਾਂਜੀ ਹਾਂ ਹਾਂ
ਕਿਆ ਇਹ ਬਾਤਾਂ ਨੇ ਅੰਕਲ ਜੀ, ਤੁਸੀਂ ਨਾ ਅਸੀਂ ਉਸ ਜ਼ਮਾਨਾ ਉਹ ਵੇਖਿਆ ਤਾਂ ਨਹੀਂ, ਪਰ ਸਾਨੂੰ ਲੈ ਗਏ ਤੁਸੀਂ ਉਸ ਜ਼ਮਾਨੇ।
ਹਾਂ ਆਹ ਢਾਈ ਸੌ ਸਾਲ ਪੁਰਾਣੀ ਲ- ਪੇਟੀ ਹੈ ਜੀ ਉਹਨਾਂ ਵੇਲਿਆਂ ਦੇ ਵਿੱਚ।
ਸੰਦੂਕ, ਸੰਦੂਕ ਛੋਟਾ ਹੁੰਦਾ ਮੇ ਵੀ ਇਹ।
ਆ ਛੋਟੀ ਪੇਟੀ, ਜਿਹੜੀ ਪੇਟੀ ਹੁੰਦੀ ਕੱਪੜੇ ਕੁਪੜੇ ਰੱਖਣ ਵਾਲੀ, ਆਹ ਡੇਢ ਸੌ ਸਾਲ ਪੁਰਾਣੀ ਹੈ ਜੀ।
ਅੱਛਾ ਜੀ, ਲਓ ਜੀ, ਆਹ ਡੇਢ ਸੌ ਸਾਲ ਪੁਰਾਣੀ ਹੈ ਜੀ ਪੇਟੀ।
ਹਾਂਜੀ, ਪੁਰਾਣੀ ਪੇਟੀ। ਆਹ ਪੁਰਾਣੇ ਸਾਰੇ ਟਰੰਕ ਉਹਨਾਂ ਵੇਲਿਆਂ ਦੇ।
ਹਾਂਜੀ, ਆ ਆਹ ਛੋਟਾ ਜਿਹਾ ਇਹ ਕਦੋਂ ਦਾ ਜੀ?
ਇਹ ਵੀ ਬਸ ਉਹਨਾਂ ਵੇਲਿਆਂ ਕੋਈ ਕੋਈ ਸੌ ਸਾਲ ਪੁਰਾਣਾ ਕੋਈ।
ਲਓ ਜੀ,
ਹਾਂਜੀ, ਟਰੰਕ ਟਰੰਕ ਇਦਾਂ ਹੀ ਉੱਪਰ ਇਹ ਬਰਤਨ ਬੁਰਤਨ ਰੱਖਣ ਵਾਲੇ।
ਕਿਆ ਇਹ ਬਾਤਾਂ ਨੇ ਜੀ। ਅੱਛਾ ਜੀ, ਆ ਆਹ ਦਿਖਾਓ ਉਧਰ। ਆ ਬਾਕੀ ਆ ਚਮਚੇ ਇੱਕ ਇਹ ਐਡੇ ਐਡੇ ਇਹ ਕੜਛੀਆਂ ਨੇ ਕਿ ਚਮਚੇ ਨੇ ਜੀ ਇਹ?
ਇਹ ਏਡੇ ਏਡੇ ਬਸ ਚਮਚੇ ਹੀ ਇਹ ਬਸ ਜੀ, ਜਿਹੜੇ ਜਿਹੜੇ ਬੰਦੇ ਸੀ ਪਿਛਲੇ ਜ਼ਮਾਨੇ ਦੇ ਵਿੱਚ।
ਹਾਂ ਜੀ, ਆਹ ਦੇਖੋ ਤੁਸੀਂ, ਆਹ ਕਰੋ ਚੈੱਕ ਜੀ, ਇਹ ਐਡੇ ਐਡੇ ਵੱਡੇ, ਨੇੜੇ ਲੈ ਜਾ ਹੋਰ ਬਾਈ, ਆਹ ਦੇਖੋ ਕਿੱਡੇ ਕਿੱਡੇ ਚਮਚੇ ਨੇ, ਕੀ ਬਾਤ ਹੈ।
ਹੂੰ ਹੂੰ ਇਹ ਜਿਹੜੇ ਜਿਹੜੇ ਬੰਦੇ ਸੀ ਜਿਹੜਾ ਤਾਂ ਖੁੱਲੀਆਂ ਖੁਰਾਕਾਂ ਹੈ ਜੀ।
ਖੁਰਾਕਾਂ ਵੀ ਖੁੱਲੀਆਂ ਸਨ ਤੇ ਸੱਤ ਫੁੱਟ ਤੋਂ ਥੱਲੇ ਕੋਈ ਹੈ ਨਹੀਂ ਸੀ।
ਹੁਣ ਆਹ ਚਮਚੇ ਵੇਖੋ ਜੀ, ਇਹੋ ਜਿਹੇ ਚਮਚੇ ਅੱਜ ਕੱਲ ਕਿਤੇ ਹੈਗੇ? ਤੁਸੀਂ ਇੱਧਰ ਆ ਕੇ ਵੇਖੋ, ਇਹ ਆਹ ਵੇਖੋ, ਇਹਨਾਂ ਚਮਚਿਆਂ ਜਿਹੜਾ ਖਾਣ ਵਾਲੇ ਹੋਣਗੇ ਉਹ ਕਿਹੜੇ ਕਿਹੜੇ ਹੋਣਗੇ।
ਲਓ ਜੀ, ਆਹ ਕਰੋ ਚੈੱਕ। ਮੈਂ ਕਹਿੰਦਾ ਵੀ ਆਪਣੇ ਦੋ ਚਮਚਿਆਂ ਦਾ ਇੱਕੋ ਬਣਦਾ।
ਹਾਂ ਹਾਂ ਹਾਂ, ਆਹ ਵੇਖੋ, ਦੋ ਦੇ ਵਿੱਚ ਢਾਈਆਂ ਦਾ ਲਗਭਗ ਹੈ।
ਆਹ ਹੂੰ
ਆਹ ਚਮਚੇ ਹੁੰਦੇ ਸੀ ਉਹਨਾਂ ਦੇ ਖਾਣ ਪੀਣ ਦੇ।
ਕੀ ਬਾਤ ਹੈ ਜੀ।
ਹਾਂਜੀ ਹਾਂਜੀ।
ਆ ਅੱਛਾ, ਆਹ ਚੈੱਕ ਕਰੋ ਜੀ, ਆਹ ਡਾਲਰ।
ਇਹ ਡਾਲਰ ਆ, ਪੁਰਾਣੀਆਂ ਚਿੱਠੀਆਂ ਤੇ ਰਜਿਸਟਰੀਆਂ ਜੀ। ਇਹ ਪਟਿਆਲਾ ਰਿਆਸਤ ਤੇ ਦੂਜੀਆਂ ਰਿਆਸਤਾਂ ਜਿਹੜੀਆਂ ਹੈਗੀਆਂ, ਨਾਭਾ ਰਿਆਸਤ, ਉਹਨਾਂ ਦੀਆਂ ਵੇਲਿਆਂ ਦੀਆਂ ਰਜਿਸਟਰੀਆਂ ਹੈ।
ਓ ਵਾਹ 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 ਜੀ ਵਾਹ।
ਔਰ ਇੱਕ ਦੁਕਾਨ ਦਾ ਸੌਦਾ ਆਇਆ ਹੈ, ਢਾਈ ਸੌ ਰੁਪਏ 'ਚ ਦੁਕਾਨ ਵਿਕੀ ਹੈ ਔਰ ਇਹਦੇ ਵਿੱਚ ਪਈ ਹੈ ਰਜਿਸਟਰੀ।
ਅੱਛਾ ਜੀ, ਪੁਰਾਣਾ ਮਿਲ ਜਾਂਦੀਆਂ ਇਦਾਂ ਤੁਹਾਨੂੰ?
ਹਾਂ ਬਸ ਢਾਈ ਸੌ ਰੁਪਏ 'ਚ, ਢਾਈ ਸੌ ਰੁਪਏ 'ਚ ਦੁਕਾਨ ਵਿਕੀ ਆ ਰਜਿਸਟਰੀ ਪਟਿਆਲੇ ਸ਼ਹਿਰ ਦੇ ਵਿੱਚ, ਔਰ ਪਟਿਆਲੇ ਦੀ ਰਜਿਸਟਰੀ ਆ।
ਅੱਛਾ ਅੱਛਾ ਜੀ, ਅੱਛਾ ਜੀ, ਕੀ ਬਾਤ ਹੈ, ਇਹ ਮੇਰੇ ਸ਼ਹਿਰ ਦੀ ਹੈ।
ਹਾਂਜੀ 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 ਹਾਂਜੀ
ਆਹ ਨੋਟ ਆ ਗਏ ਜੀ ਪੁਰਾਣੇ। ਚਲੋ ਆਪਾਂ ਇੱਕ ਗੱਲ ਮੈਨੂੰ ਆਹ ਇਹਦੇ ਬਾਰੇ ਦੱਸੋ ਜੀ, ਆਹ ਕਿਵੇਂ ਆ ਜੀ ਇਹ? ਆਹ ਆਹ ਜਿਹੜੇ ਨੇ ਇਹ ਫੋਕ ਜਿਹੜੇ ਨੇ,
ਹਾਂਜੀ। ਇਹ ਅੰਗਰੇਜ਼ਾਂ ਦੇ ਆ ਜੀ, ਬਸ ਇਹ ਇਹ ਹੈਗੇ ਸੀ ਕਾਂਟੇ ਛੁਰੀਆਂ ਉਹਨਾਂ ਦੇ।
ਹਾਂ ਇਹ ਕਾਂਟੇ ਛੁਰੀਆਂ ਕਹਿਣ ਦਾ ਭਾਵ ਕਿ ਆਹ ਦੇਖੋ ਤੁਸੀਂ ਕਰਦ ਕੱਟਣ ਵਾਸਤੇ ਹਨਾ, ਤੇ ਰੋਟੀ ਖਾਣ ਵਾਸਤੇ।
ਹਾਂਜੀ ਹਾਂਜੀ, ਕਾਂਟੇ ਛੁਰੀਆਂ ਰੋਟੀ ਜਦੋਂ ਖਾਂਦੇ ਸੀ ਡਾਈਨਿੰਗ ਟੇਬਲ ਉਹ ਉੱਥੇ ਰੱਖ ਦਿੱਤੇ ਜਾਂਦੇ।
ਆਹ ਦੇਖੋ ਫੋਕ ਜਿਹਨੂੰ ਆਪਾਂ ਕਹਿ ਦਿੰਦੇ ਹੁਣ, ਜਿੰਨਾ ਫਰੂਟ ਚਾਟ ਵਗੈਰਾ ਜਾਂ ਆਪਾਂ ਕੁਝ ਖਾਣ ਵਾਲੀਆਂ ਚੀਜ਼ਾਂ ਖਾਂਦੇ ਆਂਗੇ ਜੀ, ਇਹ ਲੱਕੜ ਦੀ ਉੱਪਰੋਂ ਬਣੀ ਹੋਈ ਹੈ ਤੇ ਪੂਰੀ ਡਿਜ਼ਾਈਨ ਦੇਖੋ ਤੁਸੀਂ ਬਾਈ, ਦਿਲਚਸਪੀ ਨਾਲ ਵੇਖੋ।
ਹਾਂਜੀ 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 ਹਾਂਜੀ, ਲੱਕੜ ਦੇ।
ਆਹ ਆਹ ਵੇਖੋ ਪਿੱਤਲ ਦੀ, ਇਹ ਕਿਹੜੇ ਟਾਈਮ ਦੀ ਹੈ ਜੀ?
ਹਾਂਜੀ, ਇਹ ਤਾਂ ਥੋੜੇ ਚਿਰ ਦੀ ਪੁਰਾਣੀ ਆਹ ਪੁਰਾਣੇ ਜੀ ਜਵੈਲਰੀ ਬਾਕਸ ਆ ਜਿਹੜੇ ਪੁਰਾਣੇ ਲੋਕਾਂ ਦੇ,
ਆਹ ਕੀ ਬਾਤ ਆ। ਲਓ ਜੀ, ਆਹ ਕਰੋ ਜਵੈਲਰੀ ਬਾਕਸ ਚੈੱਕ।
ਪੁਰਾਣੇ ਜ਼ਮਾਨੇ ਦੇ ਰਾਜੇ ਮਹਾਰਾਜ ਵੇਲੇ ਦੇ ਜਵੈਲਰੀ ਬਾਕਸ ਆ।
ਹੂੰ ਵਾਹ ਜੀ ਵਾਹ। ਅੱਛਾ, ਕੰਧ ਨੂੰ ਤੁਸੀਂ ਲਿਪਿਆ ਮਿੱਟੀ ਨਾਲ ਜੀ ਹੈ?
ਹਾਂਜੀ। ਇਹ ਤੇ ਅੰਦਰ ਮਿੱਟੀ ਨਾ, ਬਾਹਰ ਸੀਮੈਂਟ ਦੇ ਵਿੱਚ ਕੈਮੀਕਲ ਪਾਏ ਇਹੋ ਜਿਹੇ ਵੀ ਉਹ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਵੀ ਜਿਵੇਂ।
ਅੱਛਾ ਜੀ, ਜਿਵੇਂ ਪੁਰਾਤਨ ਪਹਿਲਾਂ ਹੁੰਦਾ ਸੀਗਾ।
ਹਾਂਜੀ ਹਾਂਜੀ, ਉਹ ਸੀਮੈਂਟ 'ਚ ਕੈਮੀਕਲ ਪਾਏ ਹੋਏ ਨੇ।
ਹਾਂਜੀ ਹਾਂਜੀ।
ਹਾਂਜੀ,
ਆ ਇੱਕ ਆਹ ਕੇਤਲੀ ਜੀ ਮੈਂ ਦੇਖ ਰਿਹਾ ਜੀ, ਇਹ ਕਿਵੇਂ ਆ?
ਇਹ ਵੀ ਟਿਫਨ ਆ ਜੀ ਪੁਰਾਣੇ ਜ਼ਮਾਨੇ ਦਾ।
ਅੱਛਾ, ਇਹਦਾ ਮਾੜਾ ਜਿਹਾ ਇਹਦਾ ਇੰਟਰੋਡਿਊਸ ਕਰਾਓ ਜੀ। ਆ ਫੜੋ ਇਹ ਟਿਫਨ।
ਹਾਂ, ਇਹਦੇ ਵਿੱਚ ਨਾ ਆਵੇ ਇੱਥੋਂ ਖੋਲ ਕੇ ਨਾ ਇੱਥੋਂ ਇੱਥੋਂ ਇਹਦਾ ਟਿਫਨ ਨਿਕਲ ਆਉਂਦਾ ਸੀ। ਆਹ ਟਿਫਨ ਇਹਦੇ ਵਿੱਚ, ਤੇ ਇਹਦੇ ਵਿੱਚ ਆਹ ਚੀਜ਼ ਸੀ, ਚ ਕੋਲੇ ਪਾ ਦਿੱਤੇ ਜਾਂਦੇ ਸੀ, ਆਹ ਕੋਲੇ ਪਾ ਦਿੱਤੇ ਜਾਂਦੇ ਸੀ ਤੇ ਇਹ ਜਿਹੜਾ ਖਾਣਾ ਹੈ ਇਹਦੇ ਵਿੱਚ ਖਾਣਾ ਗਰਮ ਰਹਿੰਦਾ ਸੀ,
ਅੱਛਾ ਜੀ, ਅਰੇ ਵਾਹ ਜੀ ਜੀ, ਕੀ ਬਾਤ। ਮਤਲਬ ਕੋਲੇ ਮਗਦੇ ਰਹਿੰਦੇ ਸੀ ਤੇ ਖਾਣਾ ਗਰਮ ਰਹਿੰਦਾ ਸੀਗਾ ਜੀ, ਭਾਫ ਨਿਕਲਦੀ ਰਹਿੰਦੀ ਸੀ ਵਿੱਚੋਂ, ਟਿਫਨ 'ਚ ਰੋਟੀਆਂ ਸਬਜ਼ੀ ਸਭ ਕੁਝ ਗਰਮ।
ਮਗਦੇ ਰਹਿੰਦੇ ਤੇ ਖਾਣਾ ਐਂ ਦੀ ਆ ਮਾੜੀ ਮੋਟੀ ਭਾਪ ਭੂਪ ਨਿਕਲਦੀ। ਹਾਂ ਹਾਂਜੀ ਹਾਂਜੀ, ਸਾਰਾ ਕੁਝ, ਕੋਈ ਅਫਸਰਾਂ ਦਾ ਖਾਣਾ ਜਾਂ ਕਿਸੇ ਦਾ ਵੀ ਬਾਹਰ ਜਾਣਾ।
ਹੂੰ ਅੱਛਾ ਜੀ।
ਤੇ ਇਹ ਵੀ ਇਹ ਵੀ ਟਿਫਨ ਆ ਜੀ।
ਅੱਛਾ, ਇਹ ਵੀ ਸੇਮ ਉਹਦੇ ਵਾਂਗੂ ਹੈ ਜੀ।
ਇਹ ਤੇ ਮੈਨੂੰ ਇਹ ਵੀ ਥੱਲੇ ਆ ਕੋਲੇ ਪੈਂਦੇ ਸੀ। ਤੇ ਬਰਮਾ ਯੁੱਧ ਦਾ ਤੈਨੂੰ ਦੱਸਿਆ ਜਿਹਦੇ ਕੋਲੋਂ ਲੈ ਕੇ ਆਇਆ,
ਬਰਮਾ ਕਿੰਨਾ ਸਾਲ ਪੁਰਾਣਾ ਹੋਊ ਫਿਰ ਜੀ?
ਉਹਦਾ ਮੈਨੂੰ ਯਾਦ ਨਹੀਂ ਗੀ। ਸੈਕਿੰਡ ਵਰਲਡ ਵਾਰ, ਹਾਂਜੀ, ਸੈਕਿੰਡ ਵਰਲਡ ਵਾਰ ਦੇ ਵੀ ਮੇਰੇ ਕੋਲ ਹੈਗਾ।
ਢਾਈ ਸੌ ਸਾਲ ਤੋਂ ਉੱਪਰ ਹੀ ਹੋਣਾ ਪਿੱਛੇ ਉਹ ਤਾਂ। ਲਓ ਜੀ
ਸੈਕਿੰਡ ਵਰਲਡ ਵਾਰ ਤੇ ਉੱਨੀ ਸੌ ਉਨਤਾਲੀ ਤੋਂ ਉੱਨੀ ਸੌ ਬਤਾਲੀ ਤੱਕ ਰਹੀ ਆ।
ਲਓ ਜੀ ਲਓ, ਆਹ ਦੇਖੋ ਤੁਸੀਂ, ਕਿਆ ਹੀ ਬਾਤਾਂ ਨੇ ਆਰਮੀ ਦਾ ਟਿਫਨ।
ਹਾਂ, ਇਹ ਬਰਮਾ ਯੁੱਧ ਦਾ ਦੱਸਿਆ ਉਹਨੇ ਕਿ ਆਰਮੀ ਦਾ ਟਿਫਨ ਆ। ਹਾਂਜੀ ਹਾਂਜੀ,
ਅੰਕਲ ਜੀ ਤੁਸੀਂ ਤਾਂ ਬੜੀ ਤਗੜੀ ਚੀਜ਼ ਸਾਂਭ ਕੇ ਬੈਠੇ ਜੇ, ਇਹ ਤਾਂ <laughs> ਮਹਾਰਾਜ ਕਰੇ ਆਪਣੀ ਵੀਡੀਓ ਫੁੱਲ ਚੱਲੇ ਤੇ ਸਾਰਿਆਂ ਨੂੰ ਪਤਾ ਲੱਗੇ। ਬਾਕੀ ਹੁਣ ਆਪਾਂ ਨੈਕਸਟ ਚੱਲਦੇ ਹਾਂ ਜੀ ਦੂਜੇ ਪਾਸੇ, ਉਹਦੇ ਵਿੱਚ ਵੀ ਕਾਫੀ ਸਮਾਨ ਹੈ ਦੂਜੇ ਰੂਮ 'ਚ।
ਆ ਜਾਓ ਆ ਜਾਓ।
ਥੋੜਾ ਜਿਹਾ ਨਾ ਮੈਨੂੰ ਕਹਿੰਦੇ ਆ ਵੀ ਕੰਮ ਚੱਲੀ ਜਾਂਦਾ, ਤੁਸੀਂ ਸਾਲ ਤੱਕ ਕਿਹਾ ਜੀ, ਸਾਲ ਤੱਕ,
ਹਾਂ, ਇੱਕ ਸਾਲ ਨੂੰ ਬਹੁਤ ਵੱਡੀ ਹੈ।
ਇੱਕ ਸਾਲ ਤੱਕ ਕਹਿੰਦੇ ਵੀ ਇੱਕ ਨੈਕਸਟ ਲੈਵਲ ਦੀ ਚੀਜ਼ ਬਣ ਜੂਗੀ ਜੀ।
ਉਹ ਹਾਂਜੀ ਹਾਂਜੀ।
ਬਿਲਕੁਲ, ਢਾਈ ਸੌ ਸਾਲ ਤੋਂ ਅੱਗੇ ਅੰਕਲ ਕਹਿੰਦੇ ਮੇਰੀ ਇੱਛਾ ਹੈ ਪੰਜ ਸੌ ਸਾਲ ਤੱਕ ਪਿੱਛੇ ਲੈ ਕੇ ਜਾਣਾ ਹੈ।
ਪੰਜ ਸੌ ਸਾਲ ਤੱਕ, ਪੰਜ ਸੌ ਸਾਲ ਤੱਕ ਨਿਸ਼ਾਨ, ਪੰਜ ਸੌ ਤੋਂ ਛੇ ਸੌ ਸਾਲ ਤੱਕ ਲੈ ਕੇ ਜਾਵਾਂਗਾ ਪਿੱਛੇ।
ਲਓ ਜੀ, ਲਓ ਜੀ।
ਇਹ ਅੰਗਰੇਜ਼ਾਂ ਦੀ ਸਰਵ ਟਰਾਲੀ ਆ ਜੀ।
ਅੱਛਾ ਜੀ, ਆਹ ਟਰਾਲੀ ਹੈ ਜੀ ਸਾਰੀ ਬਣੀ ਹੋਈ।
ਆ ਉਹਨਾਂ ਦੇ ਉੱਤੇ ਪਏ ਆ ਸਰਵ ਟਰਾਲੀ ਆ। ਇਹ ਹੁਣ ਸਮਾਨ ਸਾਰਾ ਇੱਥੇ ਨਾ ਉਹ ਬੰਦੇ ਨਹੀਂ ਅੱਜ ਆਏ ਸਾਡੇ, ਬਾਹਰ ਕੱਢ ਕੇ ਲਾਉਣ ਵਾਲਾ ਸੀ, ਲਾਇਆ ਨਹੀਂਗਾ।
ਹੂੰ ਜੀ ਜੀ।
ਹਾਂ, ਇਹ ਸਰਵ ਟਰਾਲੀ ਆ।
ਹੂੰ ਆਹੋ ਜੀ, ਆਹ ਦੇਖੋ, ਆਹ ਕਰਦਾ ਕੀ ਹਨਾ ਜੀ, ਆ ਖਾਣ ਵਾਸਤੇ ਆਹ ਦੇਖੋ, ਆ ਆ ਆਹ ਜੀ, ਆਹ ਆਹ ਅੱਛਾ, ਉੱਪਰ ਵੈਸੇ ਬਣਿਆ।
ਆ ਫੇਰ ਕਾਂਟੇ ਛੁਰੀਆਂ ਉਹਨਾਂ ਦੇ। ਹਾਂਜੀ ਹਾਂ ਹਾਂ ਜੀ, ਇਹ ਕਾਂਟੇ ਨਹੀਂ ਨਹੀਂ, ਇਹ ਨਹੀਂ ਕਿ ਕਾਂਟੇ ਛੁਰੀਆਂ ਇਹ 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 ਆ ਵੈਸੇ ਬਣਿਆ, ਤਾਜ ਮਹਿਲ ਬਣਿਆ।
ਲਓ ਜੀ, ਆਹ ਉਹਨਾਂ ਦੇ ਭਾਂਡੇ।
ਆ ਅੰਗਰੇਜ਼ਾਂ ਦੇ ਭਾਂਡੇ ਜੀ, ਮੇਡ ਮਗਰ ਲਿਖਿਆ ਆਇਆ ਜੀ ਪਿਛਲੇ ਵੈਸੇ ਮੇਡ ਇਨ ਇੰਗਲੈਂਡ।
ਅੱਛਾ ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ
ਹੂੰ ਲਓ ਜੀ, ਮੋਹਰਾਂ ਲੱਗੀਆਂ ਨੇ ਪੱਕੀਆਂ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਮਤਲਬ ਲੱਗੇ ਆ ਸਭ ਮੇਡ ਇਨ ਇੰਗਲੈਂਡ, ਸਭ ਇੰਗਲੈਂਡ ਅੰਗਰੇਜ਼ਾਂ ਦੇ।
ਅੱਛਾ ਜੀ, ਇਹ ਚੇਅਰਾਂ, ਕੁਰਸੀਆਂ,
ਹਾਂਜੀ, ਇਹ ਚੇਅਰਾਂ ਵੀ ਪਿਛਲੇ ਜ਼ਮਾਨੇ ਦੇ ਵਿੱਚ ਆ ਹੁੰਦੀਆਂ ਸੀ।
ਆ ਨਲਕਾ ਦਿਖਾ ਬਾਈ, ਆ ਜਾ। ਇਹਦਾ ਇਹਦੇ ਬਾਰੇ ਦੱਸੋ ਕੀ ਕੀ ਨਵਾਂ ਇਹ ਜਾਂ ਪੁਰਾਣਾ?
ਹਾਂ, ਇਹਨਾਂ ਨੂੰ ਕੋਈ ਪਿਛਲੇ ਜ਼ਮਾਨੇ 'ਚ ਕੁੱਤਾ ਨਲਕਾ ਕਹਿੰਦਾ ਸੀ, ਕੋਈ ਕੁਛ ਕਹਿੰਦਾ ਹੁੰਦਾ ਸੀ।
ਅੱਛਾ ਜੀ, ਲਓ ਜੀ, ਨਲਕੇ ਵੀ ਅੱਡ ਅੱਡ ਨੇ।
ਹਾਂ, ਇਹ ਨਲਕੇ ਹੁੰਦੇ ਸੀ ਪਾਣੀ ਕੱਢਣ ਵਾਲੇ ਬਸ। ਆਹ ਉਖਲੀ ਆ ਆ ਇਹ ਉਖਲੀ ਦੇ ਉਖਲੀ ਮਧਾਣੀ, ਇਹ ਉਖਲੀ ਆ ਜੀ।
ਆਹ ਤਾਂ ਚਲੋ, ਆਹ ਤਾਂ ਜ਼ਮਾਨਾ ਅਸੀਂ ਦੇਖਿਆ ਜੀ, ਇਹਨਾਂ ਤੇ ਸਾਰਿਆਂ ਨੂੰ ਪਤਾ। ਆਹ ਵਿਖਾਓ ਜੀ, ਉਖਲੀ ਕਿੰਨੀ ਪੁਰਾਣੀ ਹੈ ਜੀ, ਆਹ ਦਿਖਾ। ਅੱਛਾ ਜੀ, ਅੱਛਾ ਜੀ,
ਕਹਿੰਦੇ ਨਾ ਉਖਲੀ ਸਿਰ ਦਿੱਤਾ ਮੋਹਲਿਆਂ ਦਾ ਕੀ ਡਰ, ਇਹ ਉਖਲੀ ਦਾ ਮੋਹਲਾ ਜੀ ਇਹ 'ਚ।
ਮੋਲ ਕਾਹਦਾ ਡਰ ਕਹਾਵਤ ਬਣੀ ਹੈ ਜੀ। ਅੱਛਾ ਜੀ,
ਇਹ ਸਵਾ ਸੌ ਸਾਲ ਤੋਂ ਪਲੱਸ ਪੁਰਾਣੀ ਹੈ ਜੀ।
ਹੂੰ ਕੀ ਬਾਤ ਹੈ ਜੀ।
ਹਾਂਜੀ ਹਾਂ, ਆਹ ਚਰਖੇ ਆ, ਟੀਵੀ ਆ, ਵਰਕਿੰਗ ਹਾਲਤ 'ਚ ਟੀਵੀ ਆ।
ਅੱਛਾ, ਇਹ ਚੱਲਦਾ ਜੀ।
ਹਾਂ, ਟੀਵੀ ਚੱਲਦਾ।
ਅੱਛਾ ਜੀ,
ਔਰ ਜਿੰਨੇ ਆ ਭਾਂਡੇ ਪਏ ਨੇ ਇੱਧਰ ਆ, ਕਰੋਕਰੀ ਪਈ ਆ, ਅੰਗਰੇਜ਼ਾਂ ਦੀ ਆ ਸਾਰੀ।
ਅੱਛਾ ਜੀ, ਦਿਖਾ ਵੀ ਮੁੰਡਿਆ।
ਇੱਧਰ ਦੇਖੋ ਆ ਜਿਹੜੀ ਆ ਜਿਹੜੇ
ਆ ਸਾਰੀ ਕਰੋਕਰੀ ਅੰਗਰੇਜ਼ਾਂ ਦੇ ਟਾਈਮ ਦੀ, ਅੰਗਰੇਜ਼ਾਂ ਦੀ ਹੀ ਹੈ ਜੀ ਇਹ।
ਅੰਗਰੇਜ਼ਾਂ ਦੇ ਟੈ ਹਾਂਜੀ, ਅੰਗਰੇਜ਼ਾਂ ਦੀ ਸਾਰੇ, ਬ੍ਰਿਟਿਸ਼ ਕਾਲ, ਓਨਲੀ ਬ੍ਰਿਟਿਸ਼ ਕਾਲ ਸਰ।
ਇਹ ਚੀਨੀ ਦੇ ਭਾਂਡੇ ਨੇ ਸਾਰੇ, ਹਨਾ ਜੀ। ਹੂੰ ਅੱਛਾ, ਇਹਦੇ ਤੇ ਚਾਨਣਾ ਪਾਓ, ਲਾਲਟਨ ਆ ਇਹ।
ਇਹ ਵੀ ਦੀਵੇ ਆ ਜੀ, ਇਹ ਵੀ ਸ਼ਾਇਦ ਮੇਡ ਇਨ ਇੰਗਲੈਂਡ ਹੀ ਹੋਣਾ ਆ।
ਇਹ made in Australia, made in Australia ਜੀ ਇਹ, ਹਨਾ।
ਆ ਮੈਂ ਅਸਟਰ ਗਿਆ।
ਕੀ ਬਾਤ ਹੈ।
ਹਾਂਜੀ ਹਾਂਜੀ, ਸਾਰੇ ਇਹ ਦੀਵੇ ਆ ਜੀ ਉਹਨਾਂ ਵੇਲਿਆਂ ਦੇ ਦੀਵੇ, ਲੈਂਪ ਆ, ਲੈਂਪ ਹੈ ਜੀ।
ਇਹ ਕੀ ਹੈ ਜੀ? ਅੱਛਾ ਅੱਛਾ ਜੀ, ਇਹ ਫਿਰ ਕਾਹਦੇ ਤੇ ਚੱਲਦੇ ਰਹੇ ਆ?
ਇੱਥੇ ਇਹਦੀ ਚਿਮਣੀ ਟੁੱਟੀ ਹੋਈ ਆ।
ਅੱਛਾ,
ਆ ਵੀ ਹੁਣ ਪੁਰਾਣੇ ਜ਼ਮਾਨੇ ਦੇ ਵਿੱਚ ਔਰਤਾਂ ਦਾ ਸ਼ਿੰਗਾਰ ਵਾਸਤੇ ਸੀ ਇਹ। ਇਹ ਸੁਰਮੇਦਾਨੀਆਂ, ਹਾਂ, ਇਹ ਸੁਰਮੇਦਾਨੀਆਂ ਸੀ।
ਵਾਹ ਜੀ ਵਾਹ, ਡਰੈਸਿੰਗ ਟੇਬਲ ਆ ਗਿਆ ਛੋਟਾ ਜਿਹਾ। ਅੱਛਾ ਜੀ,
ਇਹ ਸ਼ਿੰਗਾਰ ਵਾਸਤੇ ਆ ਸੀਸਾ ਸੀ। ਇਹ ਸ਼ਿੰਗਾਰ ਬਾਕਸ ਹੈ ਜੀ ਬੀਬੀਆਂ ਦਾ ਪੁਰਾਣੇ ਜ਼ਮਾਨੇ ਦਾ।
ਹੂੰ ਕਿਆ ਹੀ ਬਾਤਾਂ ਨੇ। ਪੰਦਰਾਂ ਸਾਲ ਤੁਹਾਨੂੰ ਹੋ ਗਏ ਨੇ ਤੇ ਤੁਹਾਡੀ ਮਿਹਨਤ ਵੀ ਰੰਗ ਲਿਆਊਗੀ ਜ਼ਰੂਰ ਜੀ।
ਹਾਂਜੀ ਹਾਂਜੀ, ਇਕੱਠਾ ਕਰਦਿਆਂ ਨੂੰ। ਹਾਂਜੀ ਹਾਂਜੀ, ਇਹ ਚਰਖੇ ਤੇ ਆ
ਅੱਛਾ ਜੀ, ਆਪ ਦਿਖਾ ਬਈ ਉੱਪਰ ਗ੍ਰਾਮ ਆ ਰੇਡੀਓ ਨੇ, ਡੈਕ ਨੇ, ਕੀ ਨੇ ਜੀ?
ਇਹ ਸਭ ਪੁਰਾਣੇ ਰੇਡੀਓ ਜੀ, ਟੇਪ ਰਿਕਾਰਡਾਂ ਵਰਕਿੰਗ ਹਾਲਤ 'ਚ ਆ, ਕੁਝ ਵਿੱਚੋਂ ਨਹੀਂ, ਬਾਕੀ ਵਰਕਿੰਗ ਹਾਲਤ 'ਚ ਆ।
ਅੱਛਾ ਜੀ, ਅੱਛਾ ਜੀ,
ਆਹ ਜਿਹੜੇ ਹੈਗੇ ਨੇ, ਆ ਵੀ ਟੀਵੀ ਵਰਕਿੰਗ 'ਚ ਆ, ਟੈਲੀਫੋਨ ਪਿਛਲੇ।
ਆਹ ਟੈਲੀਫੋਨ।
ਆ ਜਿਹੜਾ ਆ ਜਿਹੜਾ ਹੈਗਾ ਜੀ, ਇਹ ਇਹਦੇ ਜਿਹਾ ਹੈਗਾ, ਇਹ ਇਹਨੂੰ ਪ੍ਰੋਜੈਕਟਰ ਕਹਿੰਦੇ ਆ।
ਅੱਛਾ ਜੀ,
ਪਿਛਲੇ ਜ਼ਮਾਨੇ 'ਚ ਇਹਦੇ 'ਚ ਆਹ ਰੀਲਾਂ ਵੀ ਹੈਗੀਆਂ ਮੇਰੇ ਕੋਲ ਪਈਆਂ ਇਹਦੀਆਂ।
ਅੱਛਾ ਜੀ, ਓ ਹੋ ਹੋ,
ਇਹ ਫਿਲਮ ਚੱਲਦੀ ਹੁੰਦੀ ਸੀ ਪਿਛਲੇ ਜ਼ਮਾਨੇ 'ਚ, ਪਿੰਡਾਂ 'ਚ ਵਿਖਾ ਕੇ ਆਉਂਦੇ ਹੁੰਦੇ ਸੀ, Black and white film ਵਿਖਾ ਕੇ ਆਉਂਦੇ ਹੁੰਦੇ ਸੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਬੱਚੇ ਦੋ ਹੀ ਅੱਛੇ, ਪਰਿਵਾਰ ਨਿਯੋਜਨ ਬਾਰੇ।
ਅੱਛਾ ਜੀ, black and white. ਹੂੰ ਜੀ ਜੀ, ਹਾਂ ਜੀ, ਮਤਲਬ ਜਾਗ੍ਰਿਤੀ ਵਾਸਤੇ।
ਉਹ ਹਾਂ, ਸਿਹਤ ਵਿਭਾਗ ਇਹ ਵਿਖਾ ਕੇ ਆਉਂਦਾ ਹੁੰਦਾ ਸੀ।
ਅੱਛਾ, ਆ ਟੀਵੀ ਹੈ, ਇਹਦੇ ਵਿੱਚ ਹੀ ਨਾਲ ਡੈਕ ਵੀ ਹੈ।
ਹਾਂ, ਇਹ ਥ੍ਰੀ ਇਨ ਵਨ ਆ ਜੀ, ਵਰਕਿੰਗ ਆ, ਚਾਲੂ ਹਾਲਤ ਆ।
ਥ੍ਰੀ ਡੈਕ, ਟੀਵੀ ਤੇ ਤੀਜਾ ਜੀ?
ਹੂੰ ਹਾਂ, ਤੇ ਤੀਜਾ ਟੇਪ ਰਿਕਾਰਡ ਆ ਜੀ ਉਹ ਇੱਧਰ। ਹਾਂ, ਆ ਉੱਪਰ ਵੀ ਸੀ ਆਰ ਆ।
ਓਕੇ, ਆ ਟੇਪ ਰਿਕਾਰਡ। ਅੱਛਾ ਅੱਛਾ, ਵੀਸੀਆਰ ਵੀ ਹੈ। ਤੇ ਆਹ ਟੈਲੀਫੋਨ ਦਿਖਾ ਬਈ, ਆ ਜਾ।
ਹਾਂਜੀ ਹਾਂਜੀ ਹਾਂਜੀ, ਇਹ ਟੈਲੀਫੋਨ।
ਇਹਦਾ ਕਿੱਦਾਂ ਸੀ? ਇੱਕ ਰੁਪਈ ਲਿਖਿਆ ਉੱਪਰ ਇਹਦੇ।
ਹਾਂ, ਰੁਪਏ ਇੱਕ ਰੁਪਏ ਦਾ ਸਿੱਕਾ ਪਾ ਕੇ ਚੱਲਦਾ ਹੁੰਦਾ ਸੀ।
ਲਓ ਜੀ, ਇੱਥੋਂ ਤੁਸੀਂ ਨੰਬਰ ਡਾਇਲ ਕਰਕੇ ਤੇ ਚਲਾ ਸਕਦੇ ਹੋ ਜੀ।
ਹਾਂਜੀ ਹਾਂਜੀ, ਹਾਂ, ਆ ਵੀ ਸਾਰੇ ਆ ਜਿਹੜੇ ਇੱਧਰ ਪਏ ਟੈਲੀਫੋਨ, ਆ ਆ ਸਾਰੇ ਆ ਇਹਦਾ ਬਾਹਰ।
ਆਹ ਦੇਖੋ ਜੀ, ਇਹ ਕਿਹੜੇ ਟਾਈਮ ਦੇ ਨੇ ਜੀ ਇਹ?
ਇਹ ਉੱਨੀ ਸੌ ਬਾਹਠ ਦਾ ਜੀ।
ਅੱਛਾ ਜੀ,
ਹੁਣ ਇਹ ਰੇਲਵੇ ਸਟੇਸ਼ਨਾਂ ਦੇ ਪਹਿਲੀਆਂ 'ਚ ਲੱਗੇ, ਇਹ ਪੰਜਾਹ ਪੈਸੇ ਦਾ ਸਿੱਕਾ ਉਹਨਾਂ ਵੇਲਿਆਂ 'ਚ ਪੈਂਦਾ ਹੁੰਦਾ ਸੀ। ਆ ਲਿਖਿਆ ਆ ਪੰਜਾਹ ਪੈਸੇ ਦਾ ਸਿੱਕਾ ਪਾਓ।
ਅੱਛਾ ਜੀ, ਆਹ ਦੇਖੋ, ਕਰੋ ਚੈੱਕ ਜੀ।
ਹਾਂਜੀ ਹਾਂਜੀ,
ਵਾਹ ਜੀ ਵਾਹ। ਅੰਕਲ ਜੀ, ਫਿਰ ਇਹਨਾਂ ਚੀਜ਼ਾਂ ਦਾ ਤੁਹਾਨੂੰ ਮੁੱਲ ਵੀ ਬਹੁਤ ਤਾਰਨਾ ਪੈਂਦਾ ਹੋਊਗਾ। ਐਂਟੀਕ ਨੇ ਨਾ ਜੀ, ਐਂਟੀਕ ਚੀਜ਼ਾਂ ਹੋਣ ਕਰਕੇ
ਬੜਾ ਜ਼ਿਆਦਾ ਜੀ, ਬੜਾ ਅੰਟੀਕ। ਫਿਰ ਪਹਿਲੀ ਗੱਲ ਸਮਾਨ ਮਿਲਦਾ ਨਹੀਂ, ਜੇ ਮਿਲਦਾ ਤਾਂ ਮੁੱਲ ਹੀ ਬੜਾ ਮੰਗਦੇ ਆ ਜੀ।
ਮੁੱਲ ਬਹੁਤ, ਕਿਉਂਕਿ ਉਹ ਉਹਨੂੰ ਐ ਵੀ ਬੰਦਾ ਹੁਣ ਆ ਗਿਆ, ਇਹ ਚੀਜ਼ ਦੀ ਡਿਮਾਂਡ ਹੋ ਜੇ।
ਆ ਗਿਆ ਆ ਗਿਆ ਬਸ।
ਅੱਛਾ ਜੀ, ਆ ਆ ਕੀ ਹੈ ਜੀ?
ਹਾਂਜੀ ਹਾਂਜੀ, ਇਹ ਵੀ ਸਟੋਵ ਆ ਜੀ।
ਅੱਛਾ ਜੀ, ਇਹ ਚਾਰ ਥਾਈ ਹੈ ਜੀ।
ਹਾਂ, ਚਾਰ ਬਰਨਲ ਜੀ ਆਰਮੀ ਦੇ ਵਿੱਚ ਹੁੰਦੇ, ਪਿੱਛੇ ਕੋਈ ਜ਼ਿਆਦਾ ਖਾਣਾ ਉਹਨਾਂ ਦਾ ਬਣਨਾ ਤੇ ਉਹ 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 ਜ਼ਿਆਦਾ ਕੁਆਂਟੀਟੀ ਚ।
ਹੂੰ, ਜਿਆਦੀ ਕੁਆਂਟੀਟੀ ਜਦੋਂ ਚੀਜ਼ ਬਣਾਉਂਦੇ ਨੇ ਜੀ।
ਹਾਂਜੀ ਹਾਂਜੀ
ਅੱਛਾ, ਆਹ ਜੀ, ਆਹ ਆਹ ਵਾਲਾ ਆਹ ਦਿਖਾਈ ਵੀ ਮੁੰਡੇ, ਇੱਧਰੋਂ ਆ ਜਾ।
ਹਾਂਜੀ, ਇਹ ਵੀ ਸਟੋਵ ਹੀ ਆ ਜੀ।
ਅੱਛਾ, ਇਹ ਇੱਕੋ ਸਟੋਵ ਆ, ਅੱਡ ਅੱਡ ਕੇ ਆ?
ਹੂੰ ਹਾਂਜੀ, ਨਾ ਉਹ ਥੱਲੜਾ ਹੋ ਰਿਹਾ, ਉੱਪਰਲਾ ਹੋ ਰਿਹਾ, ਸਾਰੇ ਸਟੋਵ ਹੀ ਆ ਇੱਦਾਂ।
ਅੱਡ ਅੱਡ ਕੇ ਇੱਕੋ ਹੀ ਆ ਜੀ ਆਹ ਵਾਲਾ? ਅੱਛਾ ਅੱਛਾ, ਲਓ ਜੀ।
ਬੜੇ ਸਟੋਵ ਹੋਰ ਮੇਰੇ ਕੋਲ ਬੜੇ ਪਏ ਆ ਜੀ, ਸੈਕਿੰਡ ਵਰਲਡ ਵਾਰ ਦੇ ਮੇਰੇ ਕੋਲ ਪਏ, ਪਰ ਹੁਣ ਅੰਦਰ ਰੱਖੇ ਹੋਏ ਨੇ।
ਨਹੀਂ ਨਹੀਂ, ਸਹੀ ਗੱਲ ਹੈ ਜੀ, ਤੁਸੀਂ ਸਮਾਨ।
ਹਾਂ ਹਾਂਜੀ ਹਾਂਜੀ,
ਅੱਛਾ, ਅੰਕਲ ਦਾ ਕਹਿਣਾ ਇਹ ਆ ਕਿ ਮੇਰੀ ਅਜੇ ਸਿਹਤ ਥੋੜੀ ਠੀਕ ਨਹੀਂ ਸੀ, ਬਾਕੀ ਇਹਨਾਂ ਨੇ ਆਪਣੇ ਉਹ ਬਾਲਟੀ ਜਿਹੜੀ ਆ ਸਾਰੀ ਬੰਦ ਕਰਕੇ ਤੇ ਇੰਸਟਾਲ ਕਰਕੇ ਦਿਖਾਉਣੀ ਸੀ ਉਹਦੇ ਚ ਕੀ ਕੀ ਹੈ।
ਹੂੰ ਹੂੰ
ਤੇ ਬਾਕੀ ਕਹਿੰਦੇ ਸਾਲ ਤੱਕ।
ਹਾਂਜੀ ਹਾਂਜੀ,
ਅੰਕਲ ਜੀ, ਤੁਸੀਂ ਐਡਰੈਸ ਜ਼ਰੂਰ ਬੋਲ ਦਿਓ ਆਪਦਾ ਜੀ ਇੱਕ ਵਾਰ ਫਿਰ।
ਇਹ ਹਰੀਕੇ ਪੱਤਨ ਹੈ ਜੀ।
ਹਾਂਜੀ,
ਜਦੋਂ ਆਪਾਂ ਇਧਰੋਂ ਜਾਂਦੇ ਹਾਂ ਮਖੂ ਵੱਲੋਂ, ਜੀਰੇ ਵੱਲੋਂ ਅੰਮ੍ਰਿਤਸਰ ਨੂੰ ਜਾਂਦੇ ਹਾਂ, ਤੇ ਦਰਿਆ ਦਾ ਪੁਲ ਲੰਘ ਕੇ ਤੇ ਅੱਗੇ ਨਾਲ ਹੀ ਤੇ Lahorian Di Haweli ਆ।
ਹਾਈਵੇ ਤੇ ਜੀ ਜੀ ਹਾਂਜੀ, Lahorian Di Haweli. ਬਿਲਕੁਲ ਜੀ,
ਹਾਂਜੀ, ਤੁਸੀਂ ਆਓ ਇੱਕ ਵਾਰ ਵੇਖੋ ਤੇ।
ਜ਼ਰੂਰ ਆਓ ਜੀ, ਸਾਰੇ ਜਾਣੇ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਦਿਖਾਓ ਸਾਰੀਆਂ ਚੀਜ਼ਾਂ, ਆਪ ਵੀ ਦੇਖੋ।
ਹਾਂਜੀ ਹਾਂ, ਬੱਚਿਆਂ ਦੇ ਵੇਖਣ ਵਾਲੀਆਂ ਆਈਟਮਾਂ ਜੀ।
ਪਤਾ ਕੀ ਹੈ ਅਜੇ ਹੂੰ ਆ ਜਾਓ।
ਹਾਂ, ਆਹ ਉੱਪਰ ਪੱਖੇ ਵੇਖੋ ਜੀ ਇੱਧਰ ਜਿਹੜੇ ਆਹ ਇਹ ਸ਼ੁਰੂਆਤੀ ਲੱਕੜ ਦੇ ਫਰਾਂ ਵਾਲਾ ਹੈ ਪੱਖਾ ਜਿਹੜਾ।
ਓ ਵਾਹ, ਹੁਣ ਵੀ ਲੱਕੜ ਦੇ ਫਰ ਨੇ ਜਿਹਨੂੰ।
ਹਾਂ ਹਾਂ, ਲੱਕੜ ਦੇ ਫਰਾਂ ਇਹ ਸ਼ੁਰੂਆਤ ਚ।
ਲਓ ਜੀ, ਆ ਲੱਕੜ ਲੱਕੜ ਦੇ ਫਰਾਂ ਵਾਲਾ ਪੱਖਾ ਦੇਖੋ ਤੁਸੀਂ।
ਹਾਂ, ਇਹ ਉੱਨੀ ਸੌ ਪੈਂਤੀ ਦਾ ਹੈ ਜੀ।
ਅੱਛਾ ਜੀ, ਤਕਰੀਬਨ ਨੱਬੇ ਸਾਲ ਪੁਰਾਣਾ ਜੀ ਹੈ।
ਹਾਂ, ਉੱਨੀ ਸੌ ਪੈਂਤੀ ਦਾ। ਹਾਂਜੀ, ਆ ਆਹ ਜਿਹੜਾ ਐਂਟੀਨਾ ਹੈ।
ਹੂੰ, ਅੱਛਾ ਜੀ, ਇਹ ਇਹਨਾਂ ਨਾਲ ਤਾਂ ਅਸੀਂ ਵੀ ਲੜਦੇ ਰਹੇ, ਵੇਖੀ ਯਾਰ ਹੋ ਗਿਆ ਠੀਕ ਆ, ਹੁਣ ਠੀਕ ਆ, ਇੱਥੇ ਠੀਕ ਆ ਬਾਈ, ਕਹਿੰਦੇ ਹੁਣ ਨਾ ਲਾਈ।
ਹਾਂਜੀ ਹਾਂਜੀ, ਹਾਂ, ਆ ਵੀ ਸਾਰੇ ਅੰਗਰੇਜ਼ ਕਾਲ ਦੇ, ਇਹਨਾਂ ਨੂੰ ਹੀ ਸਵਿੱਚ ਤੇ ਆ ਇਹਨਾਂ ਦੇ ਰੈਗੂਲੇਟਰ ਆ, ਆ ਮੀਟਰ, ਸਵਿੱਚ, ਰੈਗੂਲੇਟਰ।
ਆਹ ਸਵਿਚ ਦੇਖੋ ਜੀ। ਅੱਛਾ, ਆਹ ਵਾਲੇ ਪੱਖੇ ਵਾਲੇ ਘੱਟ ਵੱਧ ਕਰਨੇ ਵਾਲੇ।
ਹਾਂਜੀ, ਇਹਨਾਂ ਪੱਖਿਆਂ ਦੇ। ਹਾਂ
ਲਓ ਜੀ, ਆਹ ਆ ਗਏ, ਆਹ ਮੀਟਰ ਹੋਊਗਾ ਪੁਰਾਣਾ ਜੀ।
ਹਾਂਜੀ, ਪੁਰਾਣਾ ਮੀਟਰ ਅੰਗਰੇਜ਼ਾਂ ਦਾ ਇਹ ਵੀ।
ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ।
ਹਾਂਜੀ, ਤੇ ਇੱਧਰ ਵੀ ਆ ਵੀ ਜਿਹੜੇ ਮੀਟਰ ਪੁਰਾਣੇ ਆ, ਆ ਆ ਵੀ ਮੇਡ ਇਨ ਇੰਗਲੈਂਡ ਅੰਗਰੇਜ਼ਾਂ ਦਾ ਇਹ ਪੱਖਾ ਜਿਹੜਾ, ਇਹ ਵੀ ਆਹ ਇਹ ਲੋਹੇ ਦੇ, ਇਹ ਵੀ ਉੱਨੀ ਸੌ ਪੈਂਤੀ ਦਾ।
ਆ ਜਾਓ। ਅੱਛਾ ਜੀ, ਅੱਛਾ, ਇਹਦੇ ਫਰਕ ਕਿਵੇਂ? ਇਹਦੇ ਲੋਹੇ 'ਚ ਨੇ? ਕਰੋ ਜ਼ੂਮ ਬਾਈ ਜੀ।
ਔਰ ਇਹ ਡੀਸੀ ਕਰੰਟ ਤੇ ਚੱਲਦੇ ਸੀ, ਏਸੀ ਕਰੰਟ ਤੇ ਨਹੀਂ ਚੱਲਦੇ।
ਮਤਲਬ
ਡੀਸੀ ਕਰੰਟ ਅਲੱਗ ਹੁੰਦਾ, ਪਹਿਲਾਂ ਇਹ ਜਨਰੇਟਰ ਹੀ ਹੁੰਦੇ ਸੀ, ਆਹ ਲਾਈਟਾਂ ਨਹੀਂ ਸੀ ਹੁੰਦੀਆਂ।
ਜਿਹੜਾ, ਹਾਂਜੀ, ਅੱਛਾ ਅੱਛਾ ਜੀ, ਆਹ ਲਾਈਟ ਨਹੀਂ, ਓਕੇ ਜੀ, ਮੈਂ ਸਮਝ ਗਿਆ ਜੀ।
ਹਾਂ, ਕਿ ਪਾਵਰ ਪਲਾਂਟ ਨਹੀਂ ਸੀ ਹੁੰਦੇ, ਇਹ ਬਾਅਦ ਚ ਬਾਅਦ ਚ ਚੱਲੇ, ਜਨਰੇਟਰਾਂ ਤੇ ਚੱਲਦੇ ਹੁੰਦੇ ਸੀ।
ਓਕੇ, ਜਨਰੇਟਰ ਵਾਂਗੂ ਜੀ ਜੀ ਜੀ।
ਹਾਂਜੀ,
ਆਹ ਮੰਜਾ ਪਿਆ ਜੀ, ਮੰਜਾ ਚਾਰਪਾਈ ਕੀ ਕਹਿੰਦੇ ਇਹਨੂੰ ਉਸ ਟਾਈਮ ਦੇ ਵਿੱਚ ਜੀ?
ਇਹ ਪਲੰਗ ਹੈ ਜੀ, ਪਿਛਲੇ ਪਿਛਲੇ ਜ਼ਮਾਨੇ ਦੇ ਜਿਹੜੇ ਪਲੰਗ ਸੀ, ਲੋਕ ਲੜਕੀਆਂ ਨੂੰ ਆਪਦੀ ਮੈਂ ਦਾਜ ਚ ਦਿੰਦੇ ਜ਼ਿਆਦਾ ਹੈ ਜੀ।
ਇਹ ਵੀ ਪੰਜਾਹ ਸੱਠ ਸਾਲ ਪੁਰਾਣਾ ਮੈਨੂੰ ਲੱਗ ਰਿਹਾ।
ਉਹ ਅੰਦਰਲਾ ਤਾਂ ਜਿਹੜਾ ਇੱਕ ਸੌ ਵੀਹ ਸਾਲ ਆ।
ਅੱਛਾ, ਇੱਕ ਸੌ ਵੀਹ ਸਾਲ ਵਾਲਾ ਵੀ ਹੈਗਾ।
ਹਾਂਜੀ ਹਾਂਜੀ, ਉਹ ਵੀ ਅੰਦਰ ਪਿਆ ਅੰਦਰ ਪਲੰਗ।
ਆ ਜਾ ਬਈ ਆ ਜਾ, ਉਹ ਤਾਂ ਰਹਿ ਹੀ ਗਿਆ ਸੀਗਾ, ਜਿਹਦੇ ਤੇ ਸਮਾਨ ਪਿਆ ਉਹ ਰਹਿ ਹੀ ਗਿਆ ਸੀ। ਆਹ ਦੇਖ ਪਲੰਗ ਇੱਕ ਸੌ ਵੀਹ ਸਾਲ ਪੁਰਾਣਾ ਜੀ ਇਹ, ਜਿੱਤੇ ਸਮਾਨ ਪਿਆ।
ਹਾਂਜੀ, ਇਹ ਪਲੰਗ ਆ ਜੀ ਪੁਰਾਣਾ ਸਮਾਨ।
ਬਸ ਤੁਸੀਂ ਸਾਲ ਤੱਕ ਆਇਓ ਜੇ ਤੇ ਸਮਾਨ ਤੁਹਾਨੂੰ ਜਦੋਂ ਖੋਲ ਕੇ ਰੱਖਦਾ ਇਹਨਾਂ ਨੇ ਤਾਂ ਹੋਰ ਵੀ ਜ਼ਿਆਦਾ ਵੇਖਣ ਨੂੰ ਮਿਲੂਗਾ ਜੀ ਇੱਥੇ।
ਹਾਂਜੀ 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 ਹਾਂਜੀ,
ਤੇ ਬਾਕੀ ਕਹਿਣ ਦੀ ਕੋਈ ਗੱਲ ਨਹੀਂ ਗੀ। ਬਾਹਰੋਂ ਆਪਾਂ ਇੱਕ ਵਾਰੀ ਅੰਕਲ ਜੀ ਉਧਰ ਮਾਰੀਏ ਗੇੜਾ ਜੀ, ਦਿਖਾਈਏ।
ਮਾਰ ਦੋ ਗੇੜਾ, ਵਿਖਾ ਵੇਖ ਲਓ।
ਆ ਜਾਓ ਜੀ, ਆ ਜਾਓ। ਆਹ ਦੇਖ ਬਈ ਮਿੱਤਰਾ, ਤਿਆਰ ਹੋ ਰਹੀ ਹੈ ਸਾਰੀ, ਦਿਖਾ ਪੂਰੇ ਪੁਰਾਣੇ ਜ਼ਮਾਨੇ ਵਾਂਗਰਾਂ।
ਹੂੰ ਤੇ ਇੱਕ ਆਹ ਟੀਵੀ ਵੀ ਪਿਆ ਅੰਕਲ ਜੀ, ਇਹ ਤਾਂ ਨਵੇਂ ਜ਼ਮਾਨੇ ਦੇ ਲੱਗਦਾ ਮੈਨੂੰ, ਬਾਹਲਾ ਪੁਰਾਣਾ ਜੀ।
ਹਾਂਜੀ, ਆ ਬਸ ਹੁਣ ਜਦੋਂ ਇਹ ਉੱਨੀ ਸੌ ਪਚਾਸੀ ਚ, ਅੱਸੀ ਪਚਾਸੀ ਚ ਚੱਲਦੇ ਹੁੰਦੇ ਸੀ ਤੇ
ਜੀ ਜੀ ਆਹ ਨਵੀਂ ਚੀਜ਼ ਆਹ ਦਿਖਾ ਬਈ।
ਇਹ ਅੱਜ ਹੀ ਅੱਜ ਹੀ ਰਸਤੇ ਚੋਂ ਮਿਲਿਆ ਜੀ, ਮੈਂ ਲੈ ਕੇ ਆਇਆ।
ਅੱਛਾ ਜੀ,
ਹਾਂਜੀ, ਬਾਘੇ ਪੁਰਾਣੇ ਕਿਸੇ ਕੋਲ ਪਿਆ ਸੀ ਤੇ ਮੈਂ ਖ- ਰੁਕਿਆ ਦੋ ਮਿੰਟ ਤੇ ਉਹਨਾਂ ਤੋਂ ਲੈ।
ਅੱਛਾ ਅੱਛਾ ਜੀ। ਇਹ ਅੰਕਲ ਕਹਿੰਦੇ ਮੈਂ ਛੇ ਸੌ ਸਾਲ ਤੱਕ, ਪੰਜ ਸੌ ਛੇ ਸੌ ਸਾਲ ਤੱਕ ਪਿੱਛੇ ਜਾਣਾ ਹਲੇ। ਲਓ ਜੀ, ਬਾਕੀ ਇਧਰੋਂ ਵੀ ਹਾਈਵੇ ਨਾਲ ਹੀ ਆ, ਉੱਪਰ ਤੁਸੀਂ ਆਓ ਤੇ ਰੋਟੀ ਪਾਣੀ, ਲੰਚ, ਬ੍ਰੇਕਫਾਸਟ ਇਹਨਾਂ ਦਾ ਅਰੇਂਜਮੈਂਟ ਇਹਨਾਂ ਕੋਲ ਵੀ ਹੈਗਾ ਜੀ।
ਸਾਰਾ ਕੁਝ। ਹਾਂਜੀ ਹਾਂਜੀ।
Punjabi Virsa ਪਕੌੜਾ ਜੰਕਸ਼ਨ ਦੇ ਨਾਂ ਤੋਂ ਜੀ ਇਹਨਾਂ ਦਾ, ਫੁੱਲੀ ਏਸੀ, ਅੱਗੇ ਬਾਕੀ ਬ੍ਰੇਕਫਾਸਟ, ਲੰਚ, ਡਿਨਰ ਜਿਵੇਂ।
Lahorian Di Haveli, ਉਹ ਹੱਲ ਪੰਜਾਲੀ, ਸਾਰਾ ਕੁਝ, ਮਤਲਬ ਸਭ ਆਈਟਮਾਂ ਤੁਹਾਡੇ ਕੋਲ ਅਗਲੇ ਸਾਲ ਤੱਕ ਜਿਹੜੀਆਂ ਆ ਜਾਣਗੀਆਂ।
ਹਾਂਜੀ, Lahorian Di Haveli ਹੈ ਜੀ। ਆ ਜਾਓ, ਉਹ ਵੀ ਦੇਖ ਲਈਏ ਇੱਕ ਵਾਰ ਜੀ।
ਹਾਂਜੀ ਹਾਂਜੀ
ਆ ਜਾ ਬਾਈ, ਉਹ ਵੀ ਦਿਖਾ ਦਈਏ, ਜੇ ਆਪਣੀ ਵੀਡੀਓ ਦੇ ਰਾਹੀਂ ਕਿਸੇ ਨੂੰ ਪਤਾ ਲੱਗ ਜੇ ਤਾਂ ਹੋਰ ਕੀ ਇਦੋਂ ਹਨਾ ਚੰਗਾ ਹੋਊਗਾ ਜੀ ਕਿਸੇ ਨਵੀਂ ਪੀੜ੍ਹੀ ਨੂੰ। ਅਸੀਂ ਤਾਂ ਚਲੋ ਵੇਖੀਆਂ ਨੇ ਮਾੜੀਆਂ ਮੋਟ, ਜਿੰਨੀ ਕਾ ਤੀਹ ਸਾਲ ਦੇ ਨੇੜੇ ਅਸੀਂ ਵੀ ਪਹੁੰਚ ਗਏ ਹਾਂ ਜੀ।
ਹਾਂਜੀ ਹਾਂਜੀ। ਹਾਂ, ਆ ਮੰਜਾ ਜਿਹਾ ਡਾਉਣਾ ਪੈਣਾ ਉਰੇ। ਹਾਂਜੀ, ਹੱਲ ਤੇ ਪੰਜਾਲੀ ਹੈ।
ਦਿਖਾ ਮੁੰਡਿਆ ਕੋਲੋਂ ਆ ਕੇ। ਆਹ ਹੱਲ ਨੇ ਜੀ, ਆਹ ਆਹ ਹੱਲ ਹੈ ਜੀ,
ਹਾਂਜੀ, ਆ ਇਹ ਹੱਲ ਆ, ਇੱਕ ਉਹ ਪਰੇ ਹੱਲ ਪਿਆ, ਇੱਕ ਪਰੇ।
ਆਹ ਪੰਜਾਲੀ, ਇਹ ਇੱਕ ਆਹ ਪੰਜਾਲੀ, ਇੱਕ ਆਹ ਛੋਟੀ ਹੈ ਜੀ, ਆਹ ਵੱਡੀ ਹੈ ਜੀ।
ਇਹ ਪੰਜਾਲੀਆਂ ਦੋ ਪਰੇ, ਇੱਕ ਉਧਰ ਹੱਲ ਆ, ਦੋ ਹੱਲ ਆ ਜੀ। ਹਾਂ ਹਾਂ, ਆ ਵੱਡੀ।
ਇੱਕ ਆਹ ਹੱਲ ਆ, ਇੱਕ ਆਹ ਹੱਲ ਆ, ਉਹ ਵੀ ਜ਼ੂਮ ਕਰਕੇ ਵਿਖਾ ਦੇ ਮੁੰਡਿਆ।
ਹਾਂਜੀ, ਇਹਨੂੰ ਇਹਨੂੰ ਉਲਟਾਵਾਂ ਹੱਲ ਕਹਿੰਦੇ ਆ, ਉਹ ਦੂਜਾ ਆਮ ਹੱਲ ਆ।
ਅੱਛਾ ਜੀ, ਅੱਛਾ ਜੀ, ਇਹਨੂੰ ਉਲਟਾਵਾਂ ਹੱਲ, ਉਹ ਦੂਜਾ ਆਮ ਹੱਲ ਹੈ ਜੀ।
ਹਾਂਜੀ ਹਾਂਜੀ, ਉਲਟਾਵਾਂ ਹੱਲ ਕਹਿੰਦੇ।
ਲੈ ਮੈਂ ਇਧਰੋਂ ਦਿਖਾ ਦਿੰਦਾ, ਲਿਆਓ ਜੀ।
ਹਾਂਜੀ,
ਆਹ ਚੈੱਕ ਕਰੋ ਜੀ, ਇੱਕ ਆਹ ਹੱਲ ਹੈ। ਲਓ ਜੀ, ਕਿੰਨਾ ਮਤਲਬ ਮਿਹਨਤ ਕਰ ਕਰਕੇ ਆਹ ਹੱਲ ਦੇਖੋ, ਪੁਰਾਣੇ ਆਪਣੇ ਬਜ਼ੁਰਗਾਂ ਨੇ ਆਪਣੀਆਂ ਜ਼ਮੀਨਾਂ ਉਪਜਾਊ ਕੀਤੀਆਂ।
ਇਹਦੇ ਨਾਲ ਜ਼ਮੀਨਾਂ ਵਾਹੇ ਵਾਹੁੰਦੇ ਰਹੇ ਜੀ ਲੋਕ।
ਬਿਲਕੁਲ ਜੀ, ਆਹ ਦੇਖੋ ਤੁਸੀਂ, ਇਹ ਬੜਾ ਨਾ ਸਪੋਰਟੀ ਜਿਹੇ ਮਾਡਲ ਲੱਗਦੇ ਅੰਕਲ, ਲਾਈਟਾਂ ਲੂਟਾਂ ਇਹਨਾਂ ਦੇ ਠੀਕ ਕੰਮ ਕਰਦੀਆਂ ਨੇ।
ਬੜਾ ਵਧੀਆ ਜੀ, ਸਭ ਕੁਝ ਓਕੇ ਵਰਕ ਹੈਗਾ।
ਅੱਛਾ ਜੀ, ਠੀਕ ਹੈ ਜੀ। ਆਹ ਸ਼ੀਸ਼ੇ ਵੇਖੋ ਕਿੰਨੇ ਫੰਕੀ ਜਿਹੇ ਲੱਗਦੇ ਅੱਜ ਕੱਲ, ਬਾਈਕਾਂ ਜਿਹੜੀਆਂ ਆਉਂਦੀਆਂ, ਮੋਟਰਸਾਈਕਲ ਆਉਂਦੇ, ਸ਼ੀਸ਼ੇ ਬਾਹਰ ਹੁੰਦੇ ਨੇ।
ਹਾਂਜੀ ਹਾਂਜੀ,
ਆਹ ਦੇਖੋ, ਆਹ ਆਹ ਕੀ ਚੀਜ਼ ਹੈ ਜੀ?
ਬਸ ਇਹਦੇ ਕੋਈ ਹਾਰਨ ਹੋਰਨ ਆ, ਕੋਈ ਇਹਨੂੰ ਸਟਾਰਟ ਕਰਨ ਵਾਸਤੇ ਕੋਈ ਜਿਹੜਾ ਹੈਗਾ ਹੈ।
ਅੱਛਾ ਜੀ, ਅਰੇ ਅੰਕਲ ਜੀ ਚਲਾਓ ਨੈਕਸਟ ਟਾਈਮ ਤੱਕ ਮੈਂ ਜਦੋਂ ਆਵਾਂ ਉਹਨਾਂ ਚਿਰ, ਹਨਾ ਜੀ।
ਹਾਂ ਹਾਂਜੀ, ਚੱਲੇਗੀ ਚੱਲੇਗੀ। ਹਾਂਜੀ ਹਾਂਜੀ।
ਤੇ ਆਹ ਦੇਖੋ ਜੀ, ਇਹ ਤਾਂ ਚੱਕੀਆਂ ਆ ਗਈਆਂ ਹਨਾ ਜੀ। ਤੇ ਬਾਕੀ ਰੈਨੋਵੇਸ਼ਨ ਚੱਲਦੀ ਵੀ, ਕੰਮ ਚੱਲ ਰਿਹਾ ਤੇ ਸਾਰਾ ਹੋ ਜਾਊਗਾ ਜੀ। ਲਓ ਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਜਿਸ 'ਚ ਆਪਾਂ ਕੋਸ਼ਿਸ਼ ਕੀਤੀ ਹੈ ਛੋਟੀ ਜੀ ਤੁਹਾਨੂੰ ਢਾਈ ਸੌ ਸਾਲ ਪਿੱਛੇ ਲੈ ਕੇ ਜਾਣ ਦੀ, ਹਨਾ ਜੀ। ਤੇ ਕੁਝ ਚੀਜ਼ਾਂ ਮੁਗਲਾਂ ਦੇ ਵੇਲੇ ਦੀ ਵੀ ਅੰਕਲ ਜੀ ਨੇ ਆਪਾਂ ਨੂੰ ਵਿਖਾਈਆਂ, ਅੰਗਰੇਜ਼ਾਂ ਦੇ ਟਾਈਮ ਦੀਆਂ ਦਿਖਾਈਆਂ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਹਰ ਇੱਕ ਤਰ੍ਹਾਂ ਦੀ ਵੀਡੀਓ ਜਿਹੜੀ ਇਨਫੋਰਮੇਸ਼ਨ ਆਪਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਬਾਕੀ ਅੰਕਲ ਜੀ ਹੋਣਾਂ ਕੋਲ ਜਰੂਰ ਵਿਜ਼ਿਟ ਕਰਿਓ, ਠੀਕ ਹੈ ਜੀ। ਹਾਂਜੀ, ਓਕੇ ਜੀ, ਧੰਨਵਾਦ।